ਮੇਰੇ ਸਾਲੇ ਦਾ ਇੰਨਾ ਸੁੱਖ ਵੀ ਨਹੀਂ ਵੀ ਗੋਹਾ ਗੂਹਾ ਖਿੱਚਦੇ, ਮੈਸਾਂ ਲਿਬੜੀਆਂ ਦੀਆਂ ਮਾਰ ਮਾਰ ਪੁੱਛਾਂ। ਪਤਾ ਨਹੀਂ ਲੈ ਕੇ ਕਿੱਧਰ ਨਿਕਲਿਆ ਆਪਦੀ ਹੂਰ ਨੂੰ ਹੁਣ ਉਹ। ਉਹ ਆ ਗਿਆ ਕੁੜੀ ਚੋਦ। ਉਹ ਉਰੇ ਆ ਕਾਲਿਆ,
ਬੁੱਢੇ ਕੇ ਮੂੰਹ ਮਤ ਲੱਗਣਾ, ਆਪ ਜਾਓ।
ਉਰੇ ਆ, ਕਿੱਧਰ ਨਿਕਲਿਆ ਸੀ? ਉਰੇ ਆ।
ਕਿੱਧਰ ਨੂੰ ਭੈਣ ਦੀ ਸ਼ਿਮਲੇ ਆ ਨਹੀਂ ਮੂੰਹ ਤੇ ਵਗ ਗਿਆ ਸੀ, ਖੇਤ ਗਏ ਸੀ।
ਗਿਆ ਸੀ ਖੇਤ ਤੂੰ, ਮੈਂ ਮਾਰ ਮਾਰ ਫੋੜੇ ਟੇਢਾ ਕਰ ਦੂੰ ਮੇਰੇ ਸਾਲ ਨੂੰ।
ਹਾਂ,
ਆੜਤੀ ਨੂੰ ਜਾ ਕੇ ਝੂਠ ਬੋਲ ਕੇ ਪੈਸੇ ਫੜ ਲਿਆ ਤੂੰ ਤੋਂ ਓਏ।
ਕਿਹੜਾ ਕੰਜਰ ਕਹਿੰਦਾ ਹੈਗਾ?
ਅਸੀਂ ਆੜਤੀ ਕੋਲ ਜਾ ਕੇ ਆਇਆ ਮੈਂ ਤੇ ਗੁਰਪ੍ਰੀਤ ਅੱਜ।
ਹਾਂ, ਫਿਰ ਕੀ ਹੋ ਗਿਆ? ਕੋਈ ਮਾੜੇ ਕੰਮ ਤੇ ਲਾਏ ਆ
ਮਾੜੇ ਕੰਮ ਤੇ ਮੇਰੇ ਸਾਲਾ ਮੈਨੂੰ ਹੀ ਮਾਰਨਾ ਸੀਗਾ, ਮੇਰਾ ਪਿਓ ਢਿੱਲਾ ਪਿਆ, ਝੂਠ ਜਾ ਕੇ ਬੋਲਿਆ ਉਹਨੂੰ ਤੂੰ।
ਬਈ? ਖੜੇ ਪੈਰ ਲੋੜ ਪੈ ਗਈ, ਹੱਥੋਂ ਲੰਘ ਜਾਂਦੀ ਜਨਾਨੀ ਫੇਰ।
ਜਨਾਨੀ ਲੰਘ ਜਾਂਦੀ ਹੱਥੋਂ ਮੇਰਾ ਸਾਲਾ, ਤੂੰ ਇਸੇ ਵਾਸਤੇ ਰੁਪਈਏ ਫੜ ਕੇ ਲਿਆ ਸੀ ਫਿਰ।
ਹਾਂ, ਉਹ ਇੱਥੇ ਕਿਸੇ ਨੇ 40 ਲਾ ਰੱਖਿਆ ਸੀ, ਮੈਂ 50 ਲਾਤਾ, ਜਾ ਕੇ ਕੰਮ ਬਣ ਗਿਆ।
ਆਹ ਕੰਮ ਬਣ ਗਿਆ ਤੇਰਾ।
ਹਾਂ ਹਾਂ, ਮੌਕੇ ਤੇ ਪਲਾਨ ਤਾਂ ਖੇਡਣਾ ਪੈਂਦਾ ਕੋਈ ਨਾ ਕੋਈ ਬੰਦਾ ਉਹੀ ਹੈ ਜਿਹੜਾ ਮੌਕਾ ਸੰਭਾਲ ਜੇ।
40 ਨੂੰ ਮੈਸ ਲੈ ਕੇ ਆਇਆ ਨਾ ਖਰੀਦ ਕੇ, ਵੀ ਦੁੱਧ ਦੇਊਗੀ ਭੈਣ ਦਾ ਖਾ।
ਹਾਂ, ਤਾਂ ਇਹਦਾ ਸਾਰੀ ਉਮਰ ਚ ਤੇਥੋਂ ਬਣਿਆ ਨਹੀਂ ਕੁਛ, ਹਵਾ ਕਰੀ ਜਾਂਦਾ, ਘਰ ਨਹੀਂ ਪਿਆ ਤੇਥੋਂ।
ਇਹੋ ਜਿਹਾ ਸੰਭਾਲਦਾ ਤੂੰ ਮੌਕੇ ਬੰਨ ਨੂੰ ਮੈਂ। ਆਹ ਘਰ ਨਹੀਂ ਪਿਆ,
ਹਾਂ, ਅਸੀਂ ਦੇਖੀ ਹੁਣ ਕੋਠੀਆਂ ਪਾਉਂਦੇ।
ਪਾਲੀ ਤੂੰ ਮਹਿਲ।
ਹਾਂ, ਆ ਕਿੰਦਰਜੀਤ ਨੂੰ ਕੋਈ ਰੋਟੀ ਨਹੀਂ ਦਿੰਦੀ, ਫਿਰ ਉਦੋਂ ਮੇਰੇ ਹਾੜੇ ਕੱਢੇਗਾ, ਪੁੱਤ ਮੈਥੋਂ ਗਲਤੀ ਹੋ ਗਈ, ਮਾਫੀ ਮੰਗੇਗਾ।
ਉਹ ਰੋਟੀ ਉਹਨੂੰ ਬਣਾਉਣੀ ਆਉਂਦੀ ਹੂ ਤਾਂ ਹੀ ਦੇਂਗਾ।
ਹਾਂ, ਰੋਟੀ ਦੀ ਲੋੜ ਹੀ ਨਹੀਂ ਬਣਾਉਣ ਦੀ, ਸਾਨੂੰ ਕੀ ਲੋੜ ਆ?
ਹਾਂ
ਜ਼ਹਿਰ ਵਾਲੀ ਕਣਕ ਖਾ ਕੇ ਮਰਨਾ ਅਸੀਂ ਨੇ। ਅਸੀਂ ਤਾਂ ਸ਼ੁੱਧ ਚਾਵਲ ਖਾਵਾਂਗੇ, ਉਧਰੋਂ ਬਾਹਰੋਂ ਆਉਣਗੇ ਪੈਕ ਕਰੇ ਕਰਾਏ, ਉਰੇ ਬਿਜ਼ਨਸ ਚਲਾਵਾਂਗੇ।
ਆਏਗਾ, ਆਹੋ ਚਲਾਏਗਾ ਤੂੰ ਬਿਜ਼ਨਸ।
ਹਾਂ ਹਾਂ, ਨਾ ਮੱਚਿਆ ਉਹੀ ਮੱਚੀ ਜਾਊਗਾ।
ਮੈਥੋਂ ਉਹਨਾਂ ਫੋੜੇ ਖਾਲੀ ਵਗ ਜਾ ਵਗ ਜਾ, ਚੱਲ ਆਪਦਾ ਭੱਜ। ਮੱਚੀ ਜਾਊ ਤੇਰੇ ਤੇ ਵੱਡੇ ਲਾਡੂ ਖਾਂ ਤੇ।
ਹਾਂ, ਪਤਾ ਹੀ ਆ ਮੈਨੂੰ ਤੇਰਾ, ਮੂੰਹ ਲਾਉਂਦਾ ਨਹੀਂ ਕੋਈ ਪੰਗੇ ਲਊ।
ਇਹ ਪਤਾ ਨਹੀਂ ਕੀ ਗੱਲ ਨੂੰ ਅੜੀ ਸਿੰਦਰ। ਹੈਂ, ਮੈਂ ਦਾ ਨੋਟ ਇੱਥੇ ਵੀ ਹੈ ਨਹੀਂ ਯਾਰ, ਕਿਤੇ ਚੱਕ ਕੇ ਤਾਂ ਨਹੀਂ ਲਈ ਆ ਕਿ ਯਾਰ। ਚਲ ਕਰਦਾ ਗੱਲ। ਕੁਲਵਿੰਦਰ,
ਹਾਂਜੀ,
ਉਦੋਂ ਪੈਸੇ ਕਿਹਨੇ ਚੱਕਿਆ ਪਹਿਲਾਂ ਤਾਂ ਮੈਨੂੰ ਦੱਸੋ। ਮੈਂ ਹੁਣ ਧਰਿਆ ਸੀ, 10 ਮਿੰਟ ਨਹੀਂ ਹੋਏ ਸਾਰੇ।
ਮੈਂ ਤਾਂ ਨਹੀਂ ਚੱਕੇ। ਮੈਂ ਕਿੱਥੋਂ ਚੱਕ ਲਏ? ਮੈਂ ਤੁਹਾਨੂੰ ਦੱਸ ਦਿੰਦੀ ਮੈਂ ਚੱਕੇ ਹੁੰਦੇ ਤਾਂ। ਪੈਸੇ ਸੀ ਉੱਥੇ ਰੱਖੇ ਹੋਏ।
ਮੈਂ ਪੇਟੀ ਦੇ ਦਰੋੜੇ ਥੱਲੇ ਪੈਸੇ ਧਰ ਕੇ ਗਿਆ ਸੀ 500 ਨੋਟ।
ਕਿਉਂ, ਕਿੱਧਰ ਗਿਆ ਫਿਰ?
ਮੈਨੂੰ ਹੁਣ ਕੀ ਪਤਾ, ਇਹੀ ਬੜੀ ਸੀ ਕਾਲੇ ਵਾਲੀ।
ਫਿਰ ਪੁੱਛ ਲਓ ਭਾਈ ਉਹਨੂੰ ਮਾੜਾ ਜਾ,
ਚੱਲ ਮੈਂ ਸੱਦ ਕੇ ਲਿਆਨੀ ਆ।
ਬੁਲਾ ਉਹਨੂੰ।
ਪਹਿਲਾਂ ਆੜ੍ਹਤੀ ਤੋਂ ਲੁੱਟ ਕੇ ਖਾ ਗਿਆ ਸਾਰੇ।
ਤੈਂ ਇੱਥੋਂ ਪੈਸੇ ਚੱਕੇ ਨੇ ਪੇਟੀ ਦੇ ਦੋੜੇ ਥੱਲੋਂ?
आपने वहां से पैसे निकाले हैं?
ਕਿਆ ਪੈਸਾ ਪੈਸਾ ਲਗਾ ਰੱਖਾ ਹੈ? ਤੈਨੂੰ ਐ ਪੁੱਛਦੇ ਆ ਵੀ ਉੱਥੇ ਪੈਸੇ ਪਏ ਸੀ ਤੇ ਚੱਕੇ ਤਾਂ ਨਹੀਂ ਹੈਗੇ?
ਹੁਣ ਮੰਨੂਗੇ ਇਹ?
ਹਾਂ, ਕੀ ਗੱਲ ਆ ਬਈ, ਇਹਨੂੰ ਕੱਲੀ ਨੂੰ ਘੇਰ ਰੱਖਿਆ, ਕੋਈ ਰਾਜਾ ਬਾਬੂ ਨਹੀਂ?
ਪੈਸੇ ਚੱਕ ਲੈ ਤੇਰੇ ਵਾਲੀ ਨੜੀ, ਸਿੱਧੀ ਜਿਹੀ ਗੱਲ ਆ।
ਕਿਹੜੇ ਪੈਸੇ?
ਮੈਂ 5 ਮਿੰਟ ਹੋਇਆ ਸੀਗਾ, ਮੈਂ ਦੋੜੇ ਥੱਲੇ ਧਰੇ ਸੀ, 500 ਨੋਟ ਗਾਇਬ ਹੋ ਗਿਆ, ਇਹੀ ਬੜੀ ਸੀ ਕਮਰੇ 'ਚ।
ਭਾਈ ਮੁੰਡੇ, ਮੇਰੇ ਗੱਲ ਸੁਣ ਲੈ ਕਾਲੇ, ਮੁੰਡੇ ਨੇ ਨਾ ਦੇਖੀ ਹੈਗੀ ਕੁੜੀ ਜਾਂਦੀ ਅੰਦਰ।
ਅੱਛਾ ਮਾਂ, ਹੁਣ ਇਹੀ ਕਸਰ ਰਹਿੰਦੀ ਸੀ, ਹੋਰ ਤਾਂ ਕੋਈ ਬਹਾਨਾ ਇਹਨੂੰ ਕੱਢਣ ਦਾ ਮਿਲਿਆ ਨਹੀਂ, ਹੁਣ ਇਹ ਦੂਸ਼ਣ ਲਾਉਣ ਲੱਗ ਜਾਓ।
ਤੁਸੀਂ ਕਿਉਂ ਹੋਈ ਗੱਲ ਨੰਗ? ਉਹ ਤੂੰ ਸਾਨੂੰ ਕਿਉਂ ਨੰਗ ਕੀਤਾ, ਮੈਨੂੰ ਐ ਦੱਸ ਦੇ ਪਹਿਲਾਂ।
ਹਾਂ,
ਤੂੰ ਆੜ੍ਹਤ ਤੋਂ ਖਾ ਗਿਆ 70,000 ਲੈ ਕੇ ਬਿਨਾਂ ਦੱਸੇ ਪਿੱਛੇ।
ਇਹ ਤੁਹਾਡੇ ਲੋਕਾਂ ਵਰਗੀ ਨਹੀਂ ਹੈਗੀ ਇਮਾਨਦਾਰੀ, ਪਤਾ ਕਿੰਨੀ ਆ, ਭਾਵੇਂ ਸੌਣਾ ਪਿਆ ਹੋਵੇ ਤਾਂ ਥੁੱਕਦੀ ਨਹੀਂ ਉੱਤੇ 500 ਰੱਖੂ।
ਮੈਂ ਇਹਨੂੰ ਮੁੱਕੀ ਮਾਰੂ ਨੱਕ ਤੇ
ਹੋ ਸਕਦਾ
ਹਾਂ, 100 ਰੁਪਈਆ ਤੋਂ ਨਿਕਲਦਾ ਨਹੀਂ, ਦੂਸ਼ਣ ਲਾਉਂਦਾ ਨੰਗ ਇਹ।
ਜਿਆਦਾ ਬੋਲਦਾ ਨਾ।
ਹਾਂ, ਰੱਖਿਆ ਨਾਲੇ
ਨੰਗ ਦਾ ਤੂੰ ਘਰ ਰੱਖਿਆ ਸਾਨੂੰ,
ਅਸੀਂ ਪੁੱਛਿਆਗਾ ਉਹਨੂੰ, ਕੋਈ ਇਲਜ਼ਾਮ ਨਹੀਂ ਲਾ ਰਹੇ ਉਹਦੇ ਤੇ।
ਹੋਰ।
ਚਾਰ ਚਾਰ ਤਾਂ ਵਿਆਹ ਕਰਾ ਗਿਆ ਤੂੰ ਹਜੇ।
ਪੁੱਛ ਰਹੇ ਆ ਵੀ ਵੀਰ ਮੇਰਾ ਵੀ ਪੈਸੇ ਚੱਕੇ ਕਿ ਨਾ? ਇਹ ਕੁਝ ਦੱਸਦੀ ਨਹੀਂ, ਕਹਿੰਦੀ ਕਿਆ ਪੈਸਾ ਪੈਸਾ ਲਗਾ ਰੱਖਾ ਹੈ। ਐ ਤਾਂ ਦੱਸਦੀ ਵੀ ਚੱਕੇ
ਓਏ ਹੋ ਸਕਦਾ ਇਹੀ ਖਾ ਗਿਆ ਹੋਵੇ ਤੂੰ ਫੜ ਕੇ ਯਾਰ।
ਚੱਲ ਮੈਂ ਕਰਦਾ ਦੁੱਧ ਦੁੱਧ ਪਾਣੀ ਦਾ ਪਾਣੀ। ਆਓ ਅੰਦਰ, ਆਓ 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 ਇੱਧਰ।
70,000 ਖਾ ਗਿਆ ਇਹਨੂੰ, 500 ਤਾਂ ਮਾਮੂਲੀ ਗੱਲ ਆ ਇਹਦੀ।
ਕਿਵੇਂ ਮੇਰੇ ਸਾਲਿਆਂ ਨੇ ਕੂੰਜ ਕਾਵਾਂ ਨੇ ਘੇਰੀ ਹੁੰਦੀ ਆ, ਕੱਲੀ ਘੇਰ
ਕਿੱਥੇ ਰੱਖਿਆ ਸੀ?
ਮੈਂ ਪੇਟੀ ਦੇ ਲੋੜ ਥੱਲੇ ਧਰਿਆ ਸੀ,
ਰੱਖੀ ਆ। ਹਾਂ, ਕਿਵੇਂ ਘੇਰੀ ਆ, ਜਿਵੇਂ ਕੂੰਜ ਕਾਵਾਂ ਨੇ ਘੇਰੀ ਹੁੰਦੀ ਆ। ਕਿੱਥੇ ਤੇਰੇ ਆ ਓਏ ਦਿਖਾ।
ਉਰੇ ਧਰੇ ਸੀ ਇੱਥੇ।
ਹਾਂ, ਆ ਪਏ ਆ ਤੇਰੇ ਪਿਓ ਅੰਨਿਆ, ਆ ਪਏ ਆ। ਪਹਿਲਾਂ ਦੇਖ ਤਾਂ ਲਿਆ ਕਰ, ਅੱਖਾਂ ਨੇ ਕਿ ਟੱਚ ਬਾਟਾਂ ਨੇ ਖੋਪੇ ਏਡੇ।
ਮੈਂ ਫਿਰ ਇੱਥੇ ਧਰੇ ਸੀ, ਮੈਨੂੰ ਕੀ ਪਤਾ ਇੱਥੋਂ ਕਿੱਥੇ ਕਿਵੇਂ ਵਗ ਗਏ।
ਹਾਂ, ਆ ਚੱਕ, ਆ ਹੋ ਗਈ ਬਾਈ।
ਹਾਂ, ਕਿਵੇਂ ਬੋਲਦਾ ਹੈ ਤੂੰ?
ਇਹਨੇ ਜਾਣ ਕੇ ਬਾਈ, ਮੈਂ ਸਹੁੰ ਦਿੰਨਾ, ਇਹਨੇ
ਅਕਲ ਤੈਨੂੰ ਹੈ ਨੀ ਗੀ?
ਤੇ ਤੋਂ ਵੱਡਾ ਹੈਗਾ ਉਹ।
ਜਾਣ ਕੇ ਲੁਕੋ ਕੇ ਦੂਸ਼ਣ ਲਾਇਆ
ਜਾਣ ਕੇ ਕਿਉਂ
ਨਾ
ਭਾਈ।
ਲੁਕੋਏ ਨੇ?
ਹਾਂ
ਇੱਥੋਂ ਨਾ, ਅੱਛਾ ਇੱਥੋਂ ਧਰੇ, ਇੱਥੋਂ ਇਹ ਤੁਰ ਕੇ ਵਗ ਗਿਆ ਥੱਲੇ।
ਹਾਂ, ਉਹੀ ਤਾਂ ਗੱਲ ਮੈਂ ਕਹਿਣਾ ਵੀ ਇੱਥੋਂ ਕਿਵੇਂ ਡਿੱਗ ਪੈਣਗੇ, ਤਾਂ ਜਾਣ ਕੇ ਧਰੇ ਨੇ।
ਤੂੰ ਬਈ ਹੌਲੀ ਹੌਲੀ ਖਿਸਕਾਉਣ ਦੀ ਗੱਲ ਸੀ ਤੇਰੀ, ਇਹ ਸਲਾਹ ਬਣਾਈ ਹੋਈ ਤੂੰ।
ਹਾਂ, ਕੀ ਸਲਾਹ ਬਣਾਈ ਹੋਈ?
ਮੈਂ ਤੈਨੂੰ ਦੱਸਾਂ ਗੱਲ, ਹੋਰ ਚੱਕਣ ਵਾਲਾ ਕੰਮ ਹੀ ਹੈ ਫਿਰ ਇਹ।
ਭਰਾਵਾ ਬਾਲਾ ਕਰਦਾ ਨਾ, ਅੱਡ ਹੋ ਜਾ ਸਾਨੂੰ, ਸਾਡਾ ਖੜਾ ਛੱਡ ਦੇ।
ਮਾਂ ਸੰਤ ਅੱਡ ਕਰ ਹੋਵਾਂਗੇ, ਹੋਵਾਂਗੇ, ਹੋਰ ਰਹਾਂਗੇ ਅਸੀਂ।
ਬਸ ਠੀਕ ਹੈ, ਤੈਨੂੰ ਅੱਡ ਕਰ ਦੇਣਾ, ਦੇ ਲੈਣਾ। ਤੂੰ ਕਿੰਨਾ ਕੁ ਉਹਨੂੰ ਰਜਾਏਂਗਾ, ਨਾਲੇ ਆਪ ਰੱਜੇਗਾ।
ਉਹ ਤਾਂ ਮੈਨੂੰ ਖਵਾਊ, ਬਿਜ਼ਨਸ ਚਲਾਊ ਜਦੋਂ।
ਅੱਜ ਤਾਂ ਅੱਡੀ ਲੋਟ, ਅੱਜ ਤਾਂ ਅੱਡੀ ਲੋਟ
ਅਸੀਂ
ਹਾਂ,
ਯਾਰ।
ਇਲਜ਼ਾਮ ਨਹੀਂ ਲਾਇਆ ਸੀਗਾ, ਤੂੰ ਬਣਾਤਾ।
ਇਹਦੇ ਭੈਣ ਭਾਈਆਂ, ਜਾਓ ਜਾਓ, ਇਹਦੇ ਭੈਣ ਭਾਈਆਂ ਨੇ ਕੀ ਚਲਾਇਆ ਨਹੀਂ, ਇੱਥੇ ਆ ਕੇ ਇਹ ਚਲਾ ਲੂ। ਚਲੋ।
ਪਹਿਲੀ ਗੱਲ ਮੇਰੇ ਵਾਲੇ ਕਮਰੇ 'ਚ ਵੜਨ ਦੀ ਲੋੜ ਨਹੀਂ, ਠੀਕ ਆ?
ਹਾਂ, ਬਸ ਅੱਡ ਹੁੰਨੇ ਅਸੀਂ, ਨਹੀਂ ਦੂਸ਼ਣ ਜਰਦੇ ਬਈ, ਇਹੋ ਜਿਹੇ ਦੂਸ਼ਣ ਅਸੀਂ ਨਹੀਂ ਜਰਦੇ, ਚੱਲ ਨਹੀਂ ਸਕਦੇ ਅਸੀਂ।
ਉਧਰਲੇ ਪਾਸੇ ਰਿਹਾ ਕਰੋ ਉਹਦਾ।
ਭੈਣ ਦੀ ਨਜ਼ਾਰਾ ਆ ਗਿਆ, ਅੱਡ ਹੋ ਕੇ ਮੁਲਾਜ਼ਮਾਂ ਵਾਂਗੂ ਰਹਿੰਦੇ ਆ ਦੋਨੇ ਜੀ। ਅੱਗੇ ਹੀ ਖੱਪੀ ਜਾਂਦੇ ਸੀ। ਘੈਂਟ ਲੱਗਦਾ, ਖੁਸ਼ੀ ਰਹਿੰਦੀ ਆ ਚਿਹਰੇ ਤੇ, ਖੁਸ਼ੀ ਰਹਿੰਦੀ ਆ। ਜਾਨਕੀ ਜੀ, यहाँ आओ। जानकी इधर आओ, मैं तो रेडी हो गया हूं, आप भी हो जाओ।
क्या जानकी जानकी लगा रखी है आपने?
ओहो,
क्या जान लेनी है हमारी?
क्यों सुई कुत्ते वांगू पैनी आ, बह जा।
क्या बोले?
क्या बोले, बैठ इधर, बात बताता हूं। ਉਹ ਜਾਪੇ ਵਾਲਾ ਡੌਗੀ ਹੁੰਦਾ, ਉਹਨੂੰ ਕਹਿਣਾ ਮੈਂ, ਤੈਨੂੰ ਸਮਝ ਨਹੀਂ ਆਉਂਦਾ। ਆਪਾਂ ਅੱਜ ਸ਼ਾਪਿੰਗ ਕਰਨ ਜਾਂਦੇ ਆ।
एक तो सारी रात तुम्हारा बुढ़ा खाऊं खाऊं करता रहता है, सारी रात सोने नहीं देता।
ਉਹ ਤਾਂ ਬਹਿਤਾ ਕਰਦਾ, ਪਹਿਲੇ ਦਿਨ ਬਹਿਤਾ ਉਹ ਚ ਬਹਿਤਾ ਕਰਦਾ ਉਹ, ਉਹਦੀ ਨਾ ਟੈਨਸ਼ਨ ਲਿਆ ਕਰ, ਕੰਨਾਂ 'ਚ ਰੂੰ ਲੈ ਕੇ ਸੌਂ ਜਾਇਆ ਕਰ। ਬਾਕੀ ਹੁਣ ਆਪਾਂ ਮਕਾਨ ਬਾਹਰ ਲੈ ਲਾਂਗੇ ਕਿਰਾਏ ਤੇ ਸ਼ਹਿਰ 'ਚ, ਜਦੋਂ ਬਿਜ਼ਨਸ ਕਰ ਲਿਆ। ਠੀਕ ਆ, ਚੱਲ ਆਪਾਂ ਸ਼ਾਪਿੰਗ ਕਰਕੇ ਆਈਏ। ਉੱਠ।
सरदार जी, अच्छे से लगा दिया ताला?
आप खींच कर देख लो, हमारे पे नहीं भरोसा है। हाँ, ओके लग गया। जे ना लगाते तो गलत बात हो जाती, हमारा सामान चोरी हो जाता।
तभी तो ताला लगाने को कहा।
हाँ, पेमेंट चक लिया?
हाँ जी।
चलो, बुड्ढे से बात मत करना।
ਓਏ ਹੁਣ ਕਿੱਧਰ ਚੱਲ ਪਏ ਤੁਸੀਂ?
ਹਾਂ।
ਕਿੱਧਰ ਚੱਲ ਪਏ?
ਸੌ ਕੰਮ ਹੁੰਦਾ ਦੋ ਜੀਆਂ ਨੂੰ ਪਰਦੇ ਦਾ, ਤੈਨੂੰ ਦੱਸਣਾ ਕੋਈ ਗੁੱਠਾ ਲਵਾਉਣਾ ਜ਼ਰੂਰੀ ਆ?
ਕੰਮ ਨੂੰ ਮੇਰੇ ਸਾਹ ਪਤਾ ਹੀ ਆ, ਲੱਗ ਗਿਆ ਤੀਵੀਂ ਥੱਲੇ ਆ ਕੇ ਤੂੰ ਵੀ ਹੁਣ ਇਹਦੇ।
ਤੂੰ ਨਹੀਂ ਲੱਗਿਆ ਮੇਰੀ ਮਾਂ ਥੱਲੇ ਸਾਰੀ ਉਮਰ ਦਾ।
ਉਹ ਐਂ ਕਰ ਇਹਨੂੰ, ਮੈਨੂੰ ਤਾਂ ਐਂ ਸੀਗਾ ਵੀ ਛੱਡਣ ਛੁੱਡਣ ਜਾਣਾ ਇਹਨੂੰ।
ਕਿਉਂ ਛੱਡਣ ਨੂੰ? ਭੈਣ ਦੀ ਭੈਣ ਆ ਇਹ ਵੀ ਸੰਧਾਰਾ ਦੇ ਕੇ ਛੱਡਣੀ ਆ? ਇਹ ਘਰ ਵਾਲੀ ਆ ਮੇਰੇ, ਸਾਰੀ ਉਮਰ ਰਹੂਗੀ।
ਘਰ ਵਾਲੀ ਤਾਂ ਹੈਗੀ ਆ ਕਿ ਚੱਲ ਮਲਾਮ ਨੂੰ ਲੈ ਕੇ ਪਤਾ ਪਿੰਡ ਨੂੰ।
ਹਾਂ, ਲਾ ਲਿਆ ਨਾਲੇ ਹੋਰ ਆ। ਵਗ ਜਾ, ਆ ਜਾ। ਗੁੱਤਾ ਭੌਂਕਤਾ ਗੁੱਤਾ ਸਾਲਾ। ਆ ਹੈ,
वो आपकी ਮਾਂ ਔਰ ਬਾਪ ਵੀ ਆਇਆ।
ਆ ਦੇਖ, ਆ ਦੇਖ ਲਾ ਕਿਵੇਂ ਮੱਚ ਗਈ ਦੇਖ ਕੇ। ਮੇਰੇ ਪਿਓ ਦੇ ਘਰ ਵਾਲੀ ਰੋਜ਼ ਤੁਰੀ ਫਿਰੂਗੀ ਭੋਗਾਂ ਤੇ, ਨਾ ਕਿਸੇ ਦੀ ਮਰਗਤ ਛੱਡੇ। ਮਰਗਤ ਦਾ ਤਾਂ ਇਹਨੂੰ ਵਿਆਹ ਜਿੰਨਾ ਚਾਅ ਰਹਿੰਦਾਗਾ, ਵਿਆਹ ਜਿੰਨਾ ਚਾਅ। ਮੱਚ ਗਈ ਆਪਣੇ ਬਾਰੀ।
ਦੇਖ ਲਾ ਮਾਂ, ਕਿਵੇਂ ਹੱਥ ਕੱਢਦਾ ਜਾਂਦਾ ਆਪਣੇ ਬੰਨੇ।
ਫਿਰ ਉਹੀ ਤਾਂ ਗੱਲ ਹੈ, ਇਹਨੂੰ ਕਿਹੜਾ ਸ਼ਰਮ ਸ਼ੁਰਮ ਹੈਗੀ ਕੁੱਤੇ ਨੂੰ। ਕਹਿੰਦਾ ਐਂ ਫਿਰਦਾਗਾ ਭੌਂਕਦਾ, ਕਦੇ ਉੱਧਰ ਲੈ ਗਿਆ ਉਹਨੂੰ, ਕਦੇ ਉੱਧਰ ਲੈ ਗਿਆ ਉਹਨੂੰ।
ਕਿੰਨੀ ਗਰਮੀ ਹੋ ਗਈ।
ਹੋਰ ਭਾਈ ਬਹੁਤ ਧੁੱਪ ਹੋ ਗਈ ਹੁਣ ਤਾਂ ਹਨਾ। ਆ ਤੇਰਾ ਪਿਓ ਨੇ ਦੇਖ ਲੈ ਕੀ ਸ਼ੰਗ ਸ਼ਰਮ ਲਾਈ ਹੈਗੀ, 10 ਮਿੰਟ ਉੱਥੇ ਬੈਠਾ ਵੀ ਨਹੀਂ ਗਿਆ ਹੈਗਾ ਗਾ ਇਹ ਤਾਂ।
ਕਿਉਂ
ਬੈਠਣ ਨੂੰ ਮੈਂ ਉੱਥੇ ਹੀ ਕਰਨਾ ਸੀਗਾ।
ਐਡੀ ਕੀ ਕਾਹਲੀ ਹੋਈ ਸੀ ਤੈਨੂੰ ਆਉਣ ਦੀ? ਖਾ ਕੇ ਰੋਟੀਆਂ ਮਾਜ ਨਾਲ ਆ ਗਿਆ।
ਲੈ ਦੇਖ ਲੈ ਲਈ ਸੀ ਪ੍ਰਸ਼ਾਦਾ ਪ੍ਰਸ਼ੂਦਾ। ਲੈ ਫਿਰ ਪ੍ਰਸ਼ਾਦਾ ਛਕ ਕੇ ਆਉਣਾ ਹੀ ਸੀ ਉੱਥੇ, ਹੁਣ ਬੈਠ ਕੇ ਮੈਂ ਘਰ ਪਾਉਣਾ ਸੀ ਉੱਥੇ।
10 ਮਿੰਟ ਬਾਣੀ ਸੁਣ ਲੈਂਦਾ, ਕਿੱਡੀ ਗੱਲ ਸੀਗੀ ਫਿਰ।
ਬਾਪੂ ਜੀ, ਇਹ ਜਿੰਦਾ ਕਾਹਤੋਂ ਲਾਇਆ ਹੋਇਆ?
ਤੇ ਆਹ ਜਿੰਦਾ ਕਾਹਤੋਂ ਲਾਇਆਗਾ
ਉਹੀ ਲਾ ਕੇ ਗਿਆ, ਨਾਲ ਲੈ ਗਿਆ ਉਹਨੂੰ, ਪਤਾ ਨਹੀਂ ਕਿੱਧਰ ਗਏ ਆ, ਕਹਿੰਦਾ ਸ਼ਾਪਿੰਗ ਕਰਨੀ ਨੇ, ਪਤਾ ਨਹੀਂ ਕੀ ਕਰਨੇ ਨੇ।
ਤੇਰੇ? ਆ ਸਾਨੂੰ ਵੀ ਟੱਕਰਿਆ ਸੀਗਾ, ਪਤਾ ਨਹੀਂ ਕਿੱਥੇ ਲੈ ਕੇ ਨਿਕਲੇਗਾ ਹੁਣ ਉਹਨੂੰ।
ਮੈਂ ਫਿਰ ਜਿੰਦਾ ਲਾਉਣ ਦਾ ਕੀ ਮਤਲਬ, ਜਦੋਂ ਘਰੇ ਤਾਂ ਹੈਗੇ ਆ ਸਾਰੇ।
ਸਾਰੇ ਘਰੇ ਹੀ ਬੈਠੇ ਹੈਗੇ।
ਕਹਿੰਦਾ ਮੇਰਾ ਸਮਾਨ ਚੱਕਿਆ ਜਾਊਗਾ, ਕਹਿੰਦਾ ਮੈਂ ਪੁੱਛਿਆ ਸੀ ਉਹਨੂੰ।
ਕਿ ਸਮਾਨ ਨੂੰ ਇਹੋ ਜਿਹੀਆਂ ਕਿਹੜੀਆਂ ਮੋਹਰਾਂ ਰੱਖੀਆਂ ਨੇ ਉਹਨੇ?
ਕਿਹੜਾ ਉਹਦਾ ਸਹੁਰੇ ਨੇ ਦਾਜ ਟਰੱਕ ਭਰ ਕੇ ਭੇਜਿਆਗਾ।
ਕੀ ਪਤਾ ਹੋਰ ਤਾਂ ਉਹਨੇ ਸ਼ਾਪਿੰਗ ਨੂੰ, ਹੋਰ ਤਾਂ ਉਹਨੇ ਦੇਖੀ ਤੂਮਾ ਦਵਾ ਕੇ ਲਿਆਉਣੀ ਉਹਨੂੰ, ਉੱਥੇ ਚੌਲ ਚੂਲ ਲੈਣ ਗਏ ਹੋਣਗੇ।
ਚੱਲ ਵਧੀਆ, ਟਾਈਮ ਪਾਸ ਹੋਈ ਜਾਂਦਾ ਗਾ
ਹੋਰ
ਲੈ ਹੁਣੀ ਤੂੰ ਜਿੰਦੇ ਲਾਉਣ ਲੱਗ ਗਿਆ, ਲੈ ਕੋਈ ਆਇਆ ਗਿਆ ਆ ਗਿਆ ਆਪਣੇ ਘਰੇ, ਕੀ ਕਹਿਣਗੇ ਵੀ ਲੈ ਇਹਨਾਂ ਦੇ ਘਰੇ ਬੈਠਾ ਤੂੰ ਜਿੰਦੇ ਲੱਗੇ ਪਏ ਨੇ।
ਜਿਹੜਾ। ਹਾਂ ਦੇਖ ਤਾਂ ਸਹੀ। ਲਾਹੌਰ ਹੁਣ ਉਹੀ ਤਾਂ ਗੱਲ ਆ, ਆਏ ਗਏ ਦਾ ਘਰ ਆ, ਕੋਈ ਨਾ ਕੋਈ ਆਏ ਰਹਿੰਦਾ, ਕੋਈ ਪਿੰਡ ਚੋਂ ਆ ਜਾਂਦਾ ਗਾ, ਕੋਈ ਨਾ ਕੋਈ।
ਭੈੜਾ ਲੱਗਦਾ ਗਾ, ਥੋੜਾ ਮੋਟਾ ਤਾਂ ਸੋਚਣਾ ਚਾਹੀਦਾ ਗਾ।
ਜਿਹੜਾ ਜਿੰਦੇ ਦੀ ਗੱਲ ਕਰਦਾ, ਉਹ ਧਮਕੀਆਂ ਦਿੰਦਾ ਸੀ, ਕਹਿੰਦਾ ਜੇ ਸਾਡਾ ਜਿੰਦਾ ਟੁੱਟ ਗਿਆ, ਕਹਿੰਦਾ ਤੁਹਾਡਾ ਨਾ ਧਰਾਂਗੇ ਇਸ ਤਾਂ।
ਆਏ ਬੋਲ ਕੇ ਗਏ ਤਾਂ ਇੱਥੋਂ ਖਿੱਚਿਆ ਨਾ ਗਿਆ ਫਿਰ ਜੂਤ।
ਮੈਂ ਜਿੰਦਾ ਅਸੀਂ ਕੀ ਤੋੜਨਾ ਗਾ, ਜਿੰਦਾ ਬਾਹਰ ਖੁੱਲਾ ਰਹਿੰਦਾ ਤਾਂ ਅਸੀਂ ਤਾਂ ਰਾਖੀ ਰੱਖਣੀ ਸੀ ਕਿਸੇ ਕੋਲ, ਤੇਰਾ ਕੋਈ ਚੱਕਣਾ, ਅਸੀਂ ਤਾਂ ਕੀ ਚੱਕਣਾ ਆਪ ਤਾਂ।
ਮੈਨੂੰ ਤਾਂ ਲੱਗਦਾ ਉਹ ਭਈਆ ਰਾਣੀ ਨੇ ਕਹਿਤਾ ਹੋਵੇ।
ਕੀ ਪਤਾ ਹੁਣ।
ਓਏ ਉਹ ਤਾਂ ਕਹੂਗੀ ਜਦੋਂ ਲਿਆ ਕੇ ਸਿਰ ਤੇ ਬਿਠਾਤੀ ਉਹਨੇ।
ਅਸੀਂ ਤਾਂ ਸਬਜ਼ੀ ਵੀ ਲੈਂਦੀਆਂ ਸੀਗੇ, ਮੈਂ ਕਿਹਾ ਚੱਲ ਦੇਖਦੇ ਆਂਗੇ ਕੋਈ ਸਬਜ਼ੀ ਸੁਬਜੀ।
ਇੱਕ ਤਾਂ ਤਾਤੇ ਮਾਤੇ ਜਿਉਂ ਬਾਹਲੇ ਕਰਦੀ ਆ, ਉਹਦੇ ਲੈ ਆਖੇ 500 ਰੁਪਈਆ ਤੁਸੀਂ ਚੱਕ ਲਿਆ ਕੇ।
ਭੈਣੇ ਤਾਂ ਉਹੀ ਗੱਲ ਸੱਚੀ, ਜਿਹਦਾ ਹੋ ਕੇ ਬਹਿ ਜਾਂਦਾ ਉਸੇ ਦਾ ਹੀ ਹੋ ਕੇ ਬਹਿ ਜਾਂਦਾ ਗਾ।
ਮੈਂ ਕਿਹਾ ਸੀ ਉਹਨੂੰ, ਮਹਾ ਭੋਗ ਪੈ ਗਿਆ, ਲੰਗਰ ਚੱਲੀ ਜਾਂਦਾ ਗਾ, ਮਹਾ ਪ੍ਰਸਾਦਾ ਪਾਣੀ ਛਕਿਆ ਉਹ। ਕਹਿੰਦਾ ਰੋਟੀਆਂ ਨਾਲ ਤਾਂ ਕਹਿੰਦਾ ਇਹਦਾ ਪੇਟ ਖਰਾਬ ਹੋ ਜਾਂਦਾ, ਕਹਿੰਦਾ ਮੈਂ ਤਾਂ ਪਤਾ ਨਹੀਂ ਸ਼ਾਪਿੰਗ ਕਰਾ ਕੇ ਲਿਆਉਣਾ ਇਹਨੂੰ।
ਹਾਂ, ਉੱਥੇ ਖਵਾ ਕੇ ਲਿਆਊਗਾ ਨਾਲੇ ਨੂੰ।
ਚੱਲ ਬਹਿ ਜਾ, ਚਾਹ ਬਣਾਉਣੀ।
ਚੱਲ ਆਹੋ।
ਤੂੰ ਕਹਿੰਦੀ ਉੱਥੇ ਬਹਿ ਜਾਂਦਾ, ਬੈਠਣਾ ਔਖਾ ਹੋ ਰਿਹਾ ਸੀ ਉੱਥੇ ਦਾ। ਸਾਰਾ ਪਿੰਡ ਤਾਂ ਐਂ ਕਹੀ ਜਾਂਦਾ, ਕਹਿੰਦਾ ਤੁਹਾਡੇ ਵਾਲੇ ਕਾਲੇ ਨੇ ਬਈਆਰਾਣੀ ਕਿੱਥੋਂ ਲਿਆਂਦੀ ਹੈਗੀ, ਕਿੰਨਿਆਂ ਦੀ ਲਿਆਂਦੀ ਹੈਗੀ, ਸੌ ਸੌ ਗੱਲਾਂ ਕਰਦੇ ਲੋਕ, ਕਿੱਥੇ ਬੈਠਿਆ ਜਾਂਦਾ ਇਹ ਲੋਕਾਂ 'ਚ।
ਇਹ ਤਾਂ ਸੱਚੀ ਗੱਲ ਹੈ, ਬਾਹਲੇ ਮੂੰਹ ਮਾਰਦਾ ਅਗਲਾ। ਬੁੜੀਆਂ ਸਾਨੂੰ ਬਥੇਰਾ ਕਹਿੰਦੀਆਂ ਸੀਗੀਆਂ, ਕਦੇ ਕੁਲਵਿੰਦਰ ਨੂੰ ਪੁੱਛਣ, ਕਦੇ ਮੈਨੂੰ ਪੁੱਛਣ। ਹਰ ਕੇ ਨੂੰ ਇਹ ਕਹਤਾ ਭਾਈ ਵੀ ਹੁਣ ਸਾਡੇ ਕੀ ਸਾਰੇ ਹੈਗਾ, ਤੈਨੂੰ ਪਤਾ ਹੀ ਆ ਪਹਿਲਾਂ ਜਦੋਂ ਵਿਆਹ ਕੇ ਲਿਆਂਦੀ ਤੀ ਉਹ ਨੀ ਕੰਜਰ ਨੇ ਰੱਖੀ ਹੈਗੀ ਗੀ।
ਜਿਹੜਾ ਨੇ ਅੱਕ ਬੀਜਿਆ ਮੇਰੇ ਸਾਲੇ ਨੇ, ਕਿਤੇ ਬੈਠਣ ਉੱਠਣ ਜੋਗੇ ਛੱਡੇ ਨਹੀਂ।
ਹੁਣ ਕੀ ਕਹੀਏ ਅਗਲੀ ਨੂੰ ਵੀ ਕਿਉਂ ਉਹ ਕਰਿਆਗਾ। ਹੁਣ ਹਜੇ ਤਾਂ ਕਹਿੰਦੇ ਸੀਗਾ ਕਿ ਐ ਨਹੀਂ ਪਤਾ, ਕਹਿੰਦੀ ਅੱਡ ਉੱਡ ਵੀ ਹੋ ਜੇ ਛੇਤੀ। ਹਰ ਕੇ ਅਸੀਂ ਕਿਹੜਾ ਦੱਸਿਆ ਉਹਨਾਂ ਨੂੰ ਵੀ ਅੱਡ ਵੀ ਹੋ ਰਿਹਾ ਉਹ ਤਾਂ ਕੰਜਰ। ਅਸੀਂ ਆਖਿਆ ਭੈਣੇ ਉਹ ਤਾਂ ਆਪਦਾ ਬਣਾ ਕੇ ਖਾਂਦੀ ਹੈਗੀ, ਅਸੀਂ ਆਪਦਾ ਬਣਾ ਕੇ ਖਾਂਦੇ ਹਾਂ।
ਉਹ ਮੈਨੂੰ ਤਾਂ ਸਾਰੇ ਉੱਥੇ ਮਿਹਣੇ ਦੇਣ ਲੱਗ ਗਏ, ਕਹਿੰਦਾ ਤੁਹਾਡੇ ਲਾਣੇ 'ਚ ਅੱਜ ਤੱਕ ਤਾਂ ਇਹ ਜਿਹੀ ਗੱਲ ਸੁਣੀ ਨਹੀਂ ਸੀ ਕਿ ਤੁਹਾਡਾ ਰਿਸ਼ਤਾ ਹੋਣ ਨੂੰ ਪਹਿਲਾਂ ਹੋ ਤਾਂ ਗਿਆ ਸੀ। ਕਹਿੰਦਾ ਦੁਬਾਰੇ ਚੱਲ ਨਹੀਂ ਰਹੀ ਕੋਈ ਗੱਲ ਬਣੀ ਨਹੀਂ ਤਾਂ ਦੁਬਾਰੇ ਹੋ ਜਾਂਦਾ। ਕਹਿੰਦਾ ਇਹ ਮੈਂ ਸਾਨੂੰ ਕੀ ਪੁੱਛ ਕੇ ਗਿਆ ਉਹ।
ਉਹੀ ਤਾਂ ਗੱਲ ਆ, ਕਰਦੇ ਸਾਨੂੰ ਤਾਂ ਦੱਸਿਆ ਹੀ ਐ ਸੀਗਾ ਵੀ ਮੈਂ ਨਾਨਕੀ ਜਾਨਾ ਗਾ, ਸਾਨੂੰ ਕਿਹੜਾ ਪਤਾ ਸੀਗਾ ਵੀ ਇਹੋ ਜਿਹਾ ਕੁਛ ਕਰ ਜੂਗਾ ਇਹ ਕੰਜਰ।
ਲੋਕ ਲੋਕ ਤਾਂ ਐਂ ਕਹਿੰਦੇ, ਕਹਿੰਦੇ ਤੁਸੀਂ ਥੋੜੀ ਰਾਇ ਨਾਲ ਹੀ ਲਿਆਂਦੀ ਹੋਊਗੀ, ਐਂ ਤਾਂ ਕੀ ਗੱਲ ਲੱਗੀ। ਮੈਂ ਕਿਹਾ ਸਾਨੂੰ ਤਾਂ ਪੁੱਛਿਆ ਵੀ ਨਹੀਂ, ਸਾਨੂੰ ਤਾਂ ਘਰੇ ਲਿਆਂਦੀ ਤੋਂ ਪਤਾ ਲੱਗਿਆ ਵੀ ਲੈ ਆਇਆ ਉਹ।
ਹਾਂ, ਫਿਰ ਕਹਿੰਦੇ ਅਸੀਂ ਇਹੋ ਜਿਹਾ ਥੋੜੀ ਕਰਨ ਦਿੰਦੇ ਸੀਗੇ ਐ। ਅਸੀਂ ਤਾਂ ਹੀ ਅਸੀਂ ਤਾਂ ਮੁੜ ਕੇ ਕਿਸੇ ਦੀ ਗੱਲ ਹੀ ਨਹੀਂ ਸੁਣੀ ਹੈਗੀ ਗੀ, ਮੁੜ ਕੇ ਗੌਰ ਹੀ ਨਹੀਂ ਕਰੀ ਕਿਸੇ ਦੀ ਗੱਲ ਤੇ।
ਮੈਂ ਵੀ ਤਾਂ ਹੀ ਉੱਠ ਕੇ ਆ ਗਿਆ, ਮੈਂ ਪ੍ਰਸ਼ਾਦਾ ਛਕ ਕੇ ਮੈਂ ਘਰ ਨੂੰ ਆ ਗਿਆ। ਮੈਂ ਕਿਹਾ ਉੱਥੇ ਕੋਈ ਚਾਰ ਹੋਰ ਗੱਲਾਂ ਮਾਰਨਗੇ ਲੋਕ, ਤੈਨੂੰ ਪਤਾ ਲੋਕਾਂ ਦੇ ਜਿੰਨੇ ਮੂੰਹ ਉਹਨੀਆਂ ਗੱਲਾਂ ਨੇ।
ਹਾਂ, ਹੋਰ ਹੋਰ ਇਹ ਤਾਂ ਹੈ।
ਪਰ ਉਹਨਾਂ ਨੇ ਵੀ ਕਰਨੀ ਆ ਭਾਈ, ਜਦੋਂ ਕਰਨੇ ਨੇ ਲਾਏ ਆ, ਆਪ ਦਾ ਮਾੜਾ ਨਿਕਲ ਗਿਆ।
ਜਦੋਂ
ਕੁਲਵਿੰਦਰ,
ਹਾਂਜੀ।
ਲੈ ਰੋਟੀ ਲੈ ਯਾਰ।
ਤੇ ਰੋਟੀ ਭੋਗ ਤੇ ਖਾ ਕੇ ਨਹੀਂ ਆਏ?
ਉਹ ਉੱਥੇ ਤਾਂ ਭੀੜ ਵਾਲੀ ਸੀਗੀ, ਮੈਂ ਕਿਹਾ ਫਿਰ ਖੜਾ ਨੀ, ਮੈਂ ਖੇਤ ਕਰਨ ਜਾਣਾ ਸੀਗਾ, ਮੈਂ ਕਿਹਾ ਟਾਈਮ ਬਾਹਲਾ ਖਰਾਬ ਹੋ ਜਾਊਗਾ ਉੱਥੇ ਯਾਰ। ਉਰੇ ਲਿਆਏ ਦੋ ਤਾਂ ਰੋਟੀਆਂ ਖਾਣੀਆਂ ਨੇ।
ਚੱਲ ਚੱਲ ਲਿਆਉਂਦੀ ਹਾਂ।
ਨਾਲੇ ਆਹ ਜਿੰਦੇ ਕਿਵੇਂ ਲਾਏ ਪਏ ਨੇ? ਪਤਾ ਨਹੀਂ ਕਿੱਧਰ ਨੂੰ ਲਾ ਕੇ ਲੰਘਿਆ ਲਾ ਜਿੰਦਾ ਓਏ।
ਹਟ, ਕੀ ਹੋ ਗਿਆ?
ਮੈਂ ਤਾਂ ਆਹ ਪੁੱਛਦਾ ਸੀ, ਮੈਂ ਆਪਣੇ ਵਾਲਾ ਜਿੰਦਾ ਲਾ ਕੇ ਕਿੱਧਰ ਨੂੰ ਟੱਪ ਗਿਆ ਇਹ?
ਇਹ ਤਾਂ ਆਪਦੀਆਂ ਮਨਮਰਜ਼ੀਆਂ ਕਰਦੇ ਨੇਗੇ।
ਘਰੇ ਆਂਗੇ ਆਪਾਂ ਤੇ ਜਿੰਦੇ ਲਾਉਣ ਦਾ ਕੀ ਕੰਮ ਇੱਥੇ?
ਉਹੀ ਤਾਂ ਗੱਲ ਹੈ, ਜੇ ਕੋਈ ਆ ਕਰ ਗਿਆ ਅਗਲਾ ਕਹੂਗਾ ਲੈ ਘਰ ਦੇ ਜੀ ਘਰੇ ਪਏ ਬੈਠੇ ਨੇ ਤੇ ਜਿੰਦੇ ਲੱਗੇ ਪਏ ਨੇ ਘਰ ਨੂੰ। ਨਾਲ ਹੀ ਲੈ ਗਿਆ ਚਾਬੀ ਵੀ ਚੱਕ ਕੇ ਨਾਲ ਲੈ ਗਿਆ। ਕਹਿੰਦੇ ਕਿ ਕੋਈ ਚੀਜ਼ ਨਾ ਕੱਢ ਲੈਣ ਸਾਡੀ।
ਚੱਲ
ਆਪਾਂ ਕੀ ਚੀਜ਼ ਕੱਢਣੀ ਹੈ ਲੈ ਉਹਨਾਂ ਦੀ।
ਚੱਲ ਮਰਨ ਦੇ ਭੁੱਖੇ, ਕਿੱਧਰ ਮਰਦੇ ਆ।
ਮੈਂ ਪਾਣੀ ਲਿਆਉਂਦੀ ਹਾਂ।
ਬੇ ਗੁਰਪ੍ਰੀਤ,
ਹਾਂ ਮੀ।
ਰੋਟੀ ਤੂੰ ਉੱਥੇ ਨਹੀਂ ਖਾ ਕੇ ਆਇਆ ਹੈਗਾ?
ਉਸ ਦਾ ਇਕੱਠ ਵਾਲਾ ਸੀਗਾ, ਸੰਗਤੀ ਵਾਲੀ ਆ।
ਫਿਰ ਕੱਟ ਕੀ ਕਹਿੰਦਾ ਸੀ ਤੈਨੂੰ?
ਉਹ ਮੈਂ ਖੇਤ ਜਾਣਾ ਸੀਗਾ, ਲਾਈਟ ਆਈ ਪਈ ਆ।
ਉੱਥੇ ਪੰਗਤ 'ਚ ਬਹਿ ਕੇ ਖਾਂਦਾ ਲੰਗਰ ਵਧੀਆ ਹੁੰਦਾ, ਕਰਮ ਵਾਲਿਆਂ ਨੂੰ ਮਿਲਦੀਆਂ ਨੇਗੀਆਂ ਲੰਗਰ 'ਚ ਤਾਂ।
ਆਈ ਤਾਂ ਆ ਵੀ ਲੰਗਰ ਚ ਹੀ ਲੱਗਦੀ ਆ ਮੈਨੂੰ।
ਵੀ ਲਿਆਂਦੀ ਤੇ ਲੰਗਰ 'ਚੋਂ ਹੀ ਹੈਗੀ, ਕਿੱਥੇ ਤੇ ਪੰਗਤ 'ਚ ਬਹਿ ਕੇ ਖਾਂਦਾ।
ਉਹਦਾ ਪਤਾ ਹੀ ਸੀਗਾ ਵੀ ਅੱਜ ਭੋਗ ਹੈਗਾ, ਘਰੇ ਤਾਂ ਬਣਾਈ ਨਹੀਂ ਹੋਣੀ।
ਫਿਰ ਹੁਣ ਇੱਕ ਜਣੇ ਵਾਸਤੇ ਕਿੱਥੇ ਘਰੇ ਪਕਾਉਂਦੇ?
ਕੋਈ ਬਾਹਰੋਂ ਆ ਜੇ ਬੰਦਾ, ਭੁੱਖਾ ਤੋਰ ਦੋਗੇ?
ਉਹ ਉਦੋਂ ਤਾਂ ਪਕਾਵਾਂਗੀ ਫਿਰ। ਹੁਣ ਦੋ ਰੋਟੀਆਂ ਪਿੱਛੇ ਹੁਣ ਇੱਥੇ ਤਵੇ ਤਵਾ ਚੜਾਉਣਾ ਸੀਗਾ।
आ जा उधर अबूजा बाजार।
नहीं सरदार जी, मुझे तो ना चूड़ी और सिंदूर लेना है।
क्या करेगी, ऐसे भी पता है आप हमारी वाइफ हो, सिंदूर से ज्यादा पता लगेगा।
नहीं नहीं, मुझे तो लेना है।
पहले कपड़ा तो ले लो, सिंदूर से सर जाएगा, नंगे तो नहीं रहेंगे कपड़े के बगैर।
नहीं। नहीं, पहले सिंदूर और चूड़ियाँ।
चला देता, आपकी मर्जी करनी है। अच्छा ले देखो क्या लेना है।
दीदी, सिंदूर दिखा दो अच्छा सा।
क्यों?
ये तो अच्छा नहीं है, हमारे वहाँ तो बहुत अच्छी क्वालिटी मिलती है।
यहाँ नहीं मिलती क्वालिटी, तू नहीं हैगी लायक ਸੰਧੂਰਾਂ ਦੇ। आ जा।
ਕਿਉਂ ਹੁਣ ਗੁਰਪ੍ਰੀਤ ਕਿੱਧਰ ਚੱਲ ਪਏ?
ਔਰ ਲਾ ਤੀ Funny.
ਅਸੀਂ ਬੁਢਲਾਡੇ ਜਾ ਕੇ ਆਉਂਦੇ ਸੀਗੇ।
ਉਹ ਕੱਪੜੇ ਦਵਾ ਕੇ ਲਿਆਉਣਾ ਇਹਨਾਂ ਨੂੰ।
ਕੱਪੜੇ ਬੜਾ ਦੇਖ ਕੇ ਖਰਚਾ ਕਰਿਓ, ਤੈਨੂੰ ਪਤਾ ਪਹਿਲਾਂ ਕਾਲੇ ਨੇ ਆਪਣਾ ਜਲੂਸ ਜਿਹਾ ਕਢਾ ਰੱਖਿਆ।
ਕੋਈ ਨਾ, ਦੇਖ ਕੇ ਲਿਆਵਾਂਗੇ।
ਨਾ ਤੇਰਾ ਡੰਗਾ ਜਿਹਾ ਲਾਉਂਦੇ ਲਿਆਵਾਂਗੇ, 2-2 ਹਜ਼ਾਰ ਤੋਂ ਵੱਧ ਨਹੀਂ ਹੋਣਾ, ਹੋਰ ਕਿੰਨੇ ਕੁ।
ਦੇਖ ਕੇ ਲਾਇਓ ਪੈਸੇ, ਆਏ ਆ ਪੈਸੇ ਨਹੀਂ ਹੱਥ ਤੰਗ ਆ, ਹਜੇ ਮਾੜਾ ਮੋਟਾ ਕਣਕ ਆ ਗਈ ਜਦੋਂ, ਚਲੋ ਉਦੋਂ ਬਾਅਦ ਚ ਲਿਆਇਓ।
ਕੋਈ ਨਾ, ਕੋਈ ਨਾ, ਆ ਜਾਓ ਆ ਜਾਓ।
ਚੰਗਾ, ਤੂੰ ਘਰੇ ਧਿਆਨ ਰੱਖੀ ਚੰਗਾ।
ਕੋਈ ਨਹੀਂ, ਕੋਈ ਨਹੀਂ,
ਇਹ ਜਾਣ ਨੂੰ ਨਹੀਂ ਕਰਾਂਗੇ ਬਸ।
ਠੀਕ ਆ।
आज जानकी बहुत बड़ा मार्केट है।
सरदार जी, मुझे तो साड़ी लेनी है।
साड़ी नहीं लेते, उसे डीढ़ नंगा हो जाता है। आ देखो जानकी, कितना बड़ा माल है, बड़ा माल है।
सरदार जी, पर मुझे तो साड़ी अच्छी लगती है।
ऐसा शोरूम बुलाडे में एक भी नहीं हैगा ऐसा शोरूम। इस शोरूम में कोई भी नहीं आया, हमारे एरिया का मुलाजिम भी नहीं आया आज तक, जहां मैं लेके आया हूँ आपको। बची रिया, तेरी भाभी को कपड़ा दिखा।
हाँ जी।
आ दिखा,
देखो।
दिखाइए, पसंद है, सोना लगेगा, सोना लगेगा आपको, अच्छा लगेगा आपसे। देखो कितने का रेट पूछो इसे, कितने का भाई?
ये 450 का पड़ेगा।
अच्छा।
इसके बाद ये शिमर आएगी।
आ देखो जानकी, ये वाला कितना अच्छा रंग उठ रहा है।
ये तो सरदार जी मुझे अच्छा नहीं लगा।
क्यों नहीं लगा? ਮੇਰੀ ਪਸੰਦ ਅੱਛੀ ਨਹੀਂ ਲੱਗਦੀ ਤੈਨੂੰ? ਕਿੰਦਰ ਜੀ ਦੇਖੀ ਕਿਵੇਂ ਮੱਚੂਗੀ। ਚੱਲ ਹੋਰ ਕਿਹੜਾ ਕਹਿੰਦੇ ਸੀ ਤੁਸੀਂ? ਪਰਮਜ, ਪਰਪਚ ਕਿਹੜਾ ਬੋਲਦੇ ਆ ਇਹਨੂੰ?
ये वाला। पर्पल।
ਹਾਂ, ਇਹ ਦਿਖਾ ਬਾਈ, ਇਹ ਦੇਖ, ਪਸੰਦ ਆ? ਚੱਲ ਰੇਟ ਪੁੱਛ, ਰੇਟ ਬਾਈ।
ये 450।
ਮਹਿੰਗਾ, ਇੰਨਾ ਪੈਸੇ ਦਾ ਮਹਿੰਗਾ ਨਹੀਂ ਲੈਂਦੇ ਅਸੀਂ। ये वाला कपड़ा अच्छा नहीं है, रेट भी ज़्यादा लगा रहे हैं, रेट के हिसाब से अच्छा नहीं है कपड़ा। चल आप ਉੱਥੇ चलते हैं, बहुत बड़ा मार्केट है भुंजा बाजार, क्वालिटी मिलेगा।
ठीक है सरदार जी, जैसे आप बोल रहे हो।
चलो। ਹਾਂ, ਇੱਥੇ ਤਾਂ ਕਿੰਦਰ ਵਰਗੀਆਂ ਖਰੀਦਦੀਆਂ ਨੇ। ਆ ਜਾ, ਇਹ ਨੀ ਆਪਾਂ ਖਰੀਦਦੇ ਮਾੜਾ ਕੱਪੜਾ।
ਆ ਲੈ।
ਆਪਣਾ ਲੈ। ਕਿੱਧਰ ਫਿਰਦੇ ਹੋਏ?
ਬੋਲਣਾ ਇਹਨਾਂ ਨਾਲ, ਕੁੱਤੇ ਭੌਂਕਦੇ ਆ।
ਭਾਰੀ ਆ, ਬੋਲਦਾ ਨੀਗਾ।
ਉਹ ਲਟਾ ਦੇ ਕਰੀ ਜਾਂਦਾ ਸੂਟ ਉਠਾ ਦੇ ਬਾਈ।
ਲੈ ਇਹ ਕਿੱਧਰ ਫਿਰਦਾ ਲੈ।
ਹੋਰ ਕੰਜਰ ਆਪਾਂ ਨੂੰ ਕਿਹੜਾ ਦੱਸ ਕੇ ਆਇਆਗਾ ਵੀ ਮੈਂ ਉੱਥੇ ਜਾਊਂਗਾ। ਸੋਹਣਾ ਸੂਟ ਹੈ ਹਨਾ।
ਔਰਗੈਂਜਾ।
ਔਰਗੈਂਜਾ। ਕੀ ਪ੍ਰਾਈਸ ਆ ਵੀਰੇ ਇਹ?
550।
ਠੀਕ ਆ ਨਾ ਪ੍ਰਾਈਸ ਤਾਂ ਦੁਕਾਨ ਦਾ?
ਰੇਟ ਤਾਂ ਸਹੀ ਹੈ ਫਿਰ।
ਕੱਪੜਾ ਜਿਵੇਂ ਵਧੀਆ ਨਾ। ਕੱਪੜਾ ਕਲਰ ਤਾਂ ਨਹੀਂ ਨਿਕਲਦਾ ਵੀਰੇ?
ਕਲਰ ਹੋਰ ਹੈ ਇਹਦੇ ਚ?
ਨਾ ਜੀ।
ਕਲਰ ਹੋਰ ਦਿਖਾਈਏ ਇਹਦੇ ਚ ਕੋਈ? ਇਹ
ਡਾਰਕ ਸ਼ੇਡ ਹੀ ਦਿਖਾ ਦਿਓ।
ਮੱਚ ਗਈ ਮੇਰੇ ਵਾਲੀ ਮਾਂ ਜੀ, ਮਗਰੀ ਲੈ ਆਈ। ਦੇਖ ਲੈ ਇਹਨਾਂ ਨੂੰ। मैं तेन बोला था ना, यहाँ गरीब लोग आते हैं किंदर जैसे, ये खरीदेंगे माड़ा माला, हम चंगा लेंगे।
सरदार जी, यहाँ पर तो बहुत लोग हैं।
चलो लोग की खा जाएंगे।
जहाँ पर तुम कह रहे थे ना वहां पर चलते हैं।
हाँ भुंजा बाजार जाते हैं, उसे बतायो ना भी भुंजा बाजार गए सी।
ਇਹਦਾ ਲਟਾਊ ਆਪਣਾ ਤਾਂ ਜਮਾ ਇਹਦਾ।
ਹੋਰ ਕੀ ਪਤਾ ਹਲੇ ਕਿੱਥੇ ਕਿੱਥੇ ਲੈ ਕੇ ਜਾਊਗਾ।
ਕੀ ਪਤਾ ਨੀ ਕੀ ਕੀ ਦਵਾ, ਉਹੀ ਤਾਂ ਗੱਲ ਆ।
ਆਹ ਦੇਖੋ ਜੀ, ਇਹਦੇ 'ਚ ਕਲਰ।
ਕਲਰ ਤਾਂ ਸਾਰੇ ਸੋਹਣੇ ਨੇ ਹਨਾ।
ਆਹ ਡਾਰਕ ਹੀ ਵਧੀਆ ਲੱਗਦੇ ਨੇਗੇ।
ਨਾਲੇ ਚੀਜ਼ ਸੋਹਣੀ ਹੈ ਜੀ।
ਇਹ ਵੀ ਪਾਰਟੀ ਵੀਅਰ ਤੇ ਲੱਗਦਾ, ਸੋਹਣਾ ਲੱਗਦਾ ਨਾ।
आ जाओ आ जाओ आ जाओ। केला हमारी नानी केला देती थी, केला खाना है?
नहीं नहीं।
आ जाओ इधर आ जाओ। अब तो खुश हो जानकी जी।
हाँ जी सरदार जी, अभी तो मैं बहुत खुश हूँ। आपने
और बताओ।
सरदार जी मुझे ना बहुत भूख लगी है, मुझे ना मच्छी पकौड़ा खाना है।
ओ मच्छी पकौड़े के मारो गोली। और पंजाब का मशहूर देखो खालसा फास्ट फूड कुलचा खवाते हैं आज। काफी सालों से खाते हैं, 5 साल से। पेट भर के खाएंगे आज। हाथ ने भुर्जी बना लेंगे, कोई बात नहीं। ਖਾਲਸਾ ਫਾਸਟ ਫੂਡ ਆ ਇਹ ਮਸ਼ਹੂਰ ਕੁਲ। ਵੀਰੇ
ਹਾਂਜੀ ਬਾਈ ਜੀ।
ਕੀ ਰੇਟ ਆ ਕੁਲਚੇ ਦਾ?
20 ਰੁਪਏ ਦਾ ਬਾਈ।
ਕਿਰਾਇਆ ਨਹੀਂ ਬਚਣਾ ਆਪਣੇ ਕੋਲੇ ਪਿੰਡ ਜਾਣ ਨੂੰ।
सरदार जी मुझे तो लेना है, मुझे तो भूख लगी है।
ਹੈਂ ਜਾ ਚੱਲ ਐਂ ਕਰਾਂਗੇ, ਓਕੇ ਉਹਨਾਂ ਨਾਲ ਬਹਿ ਜਾਵਾਂਗੇ ਕਿੰਦਰ ਹੋਰਾਂ ਨਾਲ, ਗੁਰਪ੍ਰੀਤ ਹੋਰ ਫਿਰਦੇ ਗੱਡੀ 'ਚ ਚੜ ਜਾਂਗੇ ਧੱਕੇ ਨਾਲ ਹੀ। ਕੁਲਚਾ ਤਾਂ ਖਾਵਾਂਗੇ ਪਰ ਠੀਕ ਆ। ਹਾਂ ਕਰ ਦੇ ਬਾਈ, ਦੋ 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 ਕਰ ਦੇ ਬਸ।
ਕਿੰਨੇ ਕਰਨੇ ਬਾਈ? ਦੋ
ਜਦੋਂ ਜਾਣੇ ਦੋ ਆ ਫਿਰ ਵੱਧ ਤੋਂ ਵੀ ਕਰਾਉਣਾ। ਘਰੇ ਕਿੰਦਰ ਵਾਸਤੇ ਤਾਂ ਕੋਈ ਲੈ ਕੇ ਨਹੀਂ ਜਾਂਦਾ। ਲਓ ਮੈਨੂੰ ਵੀ ਦੇ ਦੇ ਬਸ।
ਲੈ ਬਾਈ।
ਤੱਤਾ ਵਾਲਾ ਮੇਰਾ ਬਾਹਲਾ ਗਰਮ ਨਾ ਕਰੀ, ਬਾਅਦ ਚ ਫੂਕਾ ਮਾਰ ਕੇ ਖਾਣਾ ਦਾ ਠਾਰ ਕੀ ਆ। ਲਾਲ ਜੀ ਦਵਾਈ ਲੈ ਲਾ, ਲਾਲ ਬਈ, ਲਾਲ ਜੀ ਦਵਾਈ ਇਹ ਚ ਹੀ ਆ।
ਹਾਂ ਬਾਈ,
ਤੂੰ ਹਰੀ ਹਰੀ ਲੈ ਲਾ, ਤੂੰ ਹਰੀ। ਹਾਂ ਪਾਊਡਰ ਜਾਂ ਹੈ ਨਹੀਂ ਬਾਈ,
ਬਾਈ ਪਾਊਡਰ ਜਿਹਾ ਵੀ ਦੇ ਦਾਂਗੇ ਯਾਰ, ਪਾਊਡਰ ਜਿਹਾ ਲਾ ਦੇ
ਪਾਊਡਰ ਜਾਂ ਲਾ ਦੇ, ਰੂਹ ਜੀ ਬਣ ਜੂ ਜਿਵੇਂ ਜਨਾਨੀਆਂ ਦੀ ਬਣ ਜਾਂਦੀ ਆ ਪਾਊਡਰ ਨਾਲ।
ਆ ਲੈ ਬਾਈ।
ਹਾਏ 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 ਬਸ
ਚੱਲੀਏ।
ਚੱਲ ਬੈਠ ਯਾਰ, ਆਹ ਆਪਣੇ ਆਉਂਦਾ ਨਾ।
ਤੁਸੀਂ ਸਾਡੇ ਪਿੱਛੇ ਪਿੱਛੇ ਫਿਰਦੇ ਹੋਗੇ।
ਤੈਨੂੰ ਕੌਣ ਬੁਲਾਉਂਦਾ ਬੀਬੀ?
ਤੁਸੀਂ ਕਿੱਦਾਂ ਇੱਥੇ ਫਿਰਦੇ ਹੋਵੇ?
ਹਾਂ, ਅਸੀਂ ਤੁਹਾਡੇ ਨਾਲ ਹੀ ਜਾਣਾ ਬੀਬੀ ਪਿੰਡ।
ਅਸੀਂ ਨਹੀਂ ਲੈ ਕੇ ਜਾਂਦੇ ਬਈ, ਅਸੀਂ ਨਹੀਂ ਲੈ ਕੇ ਜਾਂਦੇ, ਸਾਡੇ ਨਾਲ ਨਹੀਂ ਆਏਗੇ, ਬੱਸ ਤੇ ਆਇਓ, ਬੱਸ ਤੇ ਜਾਓ।
ਕਿਉਂ? ਤੂੰ ਭੈਣ ਦੀ ਪੇਕਿਆਂ ਤੋਂ ਲਿਆਈ ਆ ਗੱਡੀ ਤਾਂ ਮੇਰੀ ਮਾਂ ਦੀ ਆ।
ਪੇਕਿਆਂ ਤੋਂ ਹੀ ਲੈ ਕੇ ਆਈ ਆਂਗੀ, ਪੇਕਿਆਂ ਤੋਂ ਹੀ ਲੈ ਕੇ ਆਈ ਆਂ ਆਪਦਿਆਂ ਤੋਂ।
ਆਹ ਆਹੋ, ਤੂੰ ਲੈ ਕੇ ਆਈ ਆ, ਤੂੰ ਕਹਾ
ਨਾ।
ਹਾਂ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ।
ਬੈਠ ਜਾਨ ਕੀ ਬੀਬੀ ਸਿੱਖਾ ਥੱਲੇ ਖੜ ਬੜੀਏ।
ਬਈ ਮੈਂ ਤਾਂ ਆਪਦੀ ਗੱਡੀ 'ਚ ਬੈਠਣ ਨਹੀਂ ਦਿੰਦੀ ਗੀ।
ਮੇਰੀ ਗੱਲ ਸੁਣ ਕਿੰਦਰੇ, ਕੋਈ ਨਾ,
ਤੂੰ ਕਹਿ ਦੇ ਨਾ ਬੀਬੀਏ।
ਨਾ ਤੂੰ ਤੜਕੇ ਦਾ ਹਜੇ ਇੱਥੇ ਬਾਜ਼ਾਰ 'ਚ ਤੁਰਿਆ ਫਿਰਦਾ ਓਏ।
ਕਿੱਥੇ ਧੱਕੇ ਖਾਂਦੇ ਫਿਰਨਗੇ।
ਹਾਂ ਹਾਂ
ਮੇਰੀ ਗੱਲ ਸੁਣ, ਕਿੱਥੇ ਇਹ ਧੱਕੇ ਖਾਂਦੇ ਫਿਰਨਗੇ ਬੱਸਾਂ 'ਚ? ਕੋਈ ਨਾ, ਆ ਬਹਿ ਜਾਂਦੇ, ਖਾਲੀ ਹੋਈ ਆ ਗੱਡੀ।
ਹਾਂ, ਸਹੀ ਗੱਲ ਆ।
ਬਹਿ ਜਾ, ਮਰ ਜਾ, ਬਹਿ
ਕਿੱਡੀ ਕੁ ਗੱਲ ਆ। ਕੋਈ
ਹਾਂ, ਉਹ ਗੀਤ ਵਾਲੀ ਗੱਲ ਸੱਚੀ ਹੁੰਦੀ,
ਜਾ।
ਕੋਈ ਨਾ, ਆ ਜਾਓ ਆ ਜਾਓ ਆ ਜਾਓ
ਪੁੱਤ ਕਪੁੱਤ ਬੜੇ ਸੋ ਵਾਰੀ ਮਾਂ ਰਹਿੰਦੀ ਮਾਂ ਬਣ ਕੇ। ਆ ਦੇਖ ਮੇਰੀ ਮਾਂ ਦਾ ਖੂਨ ਮੱਚਿਆ।
ਆ ਜਾਓ ਆ ਜਾਓ।
ਆਜੋ ਆਜੋ, ਬੈਠ ਜਾਨਕੀ,
ਹਾਂ ਮੱਚਿਆ।
ਚੱਲ ਯਾਰ, ਕਾਹਨੂੰ
ਮਾਂ ਦਾ
ਆਜੋ, ਬਹਿ ਜਾ ਬਹਿ ਜਾ ਬਹਿ
ਪਕਾਈ ਕਰੀ ਆ ਯਾਰ, ਕਾਹਨੂੰ ਤੜਕੇ।
ਮਾਂ ਦਾ ਖੂਨ ਹੀ ਮਚਾਈ ਰੱਖਿਆ ਕਰ ਤੂੰ ਤਾਂ।
ਜਾ ਬਹਿ ਜਾ ਜਾਨਕੀ।
ਕੀ ਹੋ ਰਹੇਗਾ ਵੇ ਤੈਨੂੰ? ਕੀ ਹੋ ਰਹੇਗਾ?
ਰੌਲਾ ਨਾ ਪਾ, ਪਰਦੇ ਦੀ ਗੱਲ ਆ।
ਜਦੋਂ ਦੇ ਉੱਥੋਂ ਤੁਰੇ ਨਾ, ਉਦੋਂ ਨਾ ਇਹ ਲੱਛਣ ਕਰੀ ਜਾਣਾਗਾ।
ਉਹ ਰੋਕ ਲੈਣਾ ਸਾਡੇ ਵਾਲਾ ਓਏ,
ਕਾਹਦੇ ਵਾਸਤੇ
ਕੀ ਹੋ
ਰਕਾ
ਰੋਕਣੀ ਆ?
ਗਿਆ?
ਦੇ ਬੀਬੀ, ਰਕਾ ਦੇ।
ਨਹੀਂ ਰੋਕਣੀ ਹੈਗੀ ਕਿ। ਚੱਲ ਚੱਲ ਗੁਰਪ੍ਰੀਤ, ਨਹੀਂ ਜਾਣਾ ਹੈਗਾ ਕਿਤੇ,
ਇੱਕ ਨੰਬਰ ਜਾਣਾ, ਇੱਕ ਨੰਬਰ ਜਾਣਾ।
ਨਾ ਉੱਥੇ ਨਹੀਂ ਕਰਕੇ ਬੈਠਿਆ ਉਦੋਂ।
ਘਰੇ ਜਾ ਵੜੀ।
ਉਹ ਨਾਲੇ ਤੇ ਰੋਕ ਯਾਰ, ਗਾਹਾਂ ਕਰ, ਟੱਕਰ ਕੇ ਭਜਾ ਲਾ, ਮੈਂ ਵਿੱਚ ਹੀ ਕਰ ਦੂੰ।
ਦੁਖੀ ਕੀਤਾ ਹੋਇਆ ਇਹਨੇ।
ਕੀ ਕਰਨਾ ਯਾਰ?
ਟੱਕਰ ਕੇ ਨਾਲੇ ਤੇ ਰੋਕ ਲਾ।
ਚੱਲ ਰੋਕ ਲੈ ਗੁਰਪ੍ਰੀਤ, ਰੋਕ ਲੈ ਭਾਈ,
ਸੜਕ ਤੇ ਸੌ ਧੀ ਭੈਣ ਆਉਂਦੀ ਹੁੰਦੀ ਆ ਮੋਟਰਸਾਈਕਲ ਤੇ, ਤੁਹਾਨੂੰ ਤਾਂ ਹੈ ਨਹੀਂ ਸ਼ਰਮ।
ਮੈਂ ਤਾਂ ਨਾਲੇ ਦੀ ਕੰਮ ਉਤਰਨਾ ਹੈ, ਹੋਰ ਕਿਤੇ ਤੈਨੂੰ ਉਤਰਦਾ ਨਹੀਂਗਾ।
ਆ ਸੜਕ ਤੇ ਧੀ ਭੈਣ ਹੁੰਦੀ ਆ, ਖੜ ਜਾ।
ਰੋਕ ਦੇ ਰੋਕ ਦੇ ਰੋਕ ਦੇ।
ਨਾਲੇ ਮੱਛੀ ਦੇਖ ਲੈਂਗੇ, ਮੇਰੇ ਰਾਣੀ ਕੇ ਲਈ ਮੱਛੀ ਦੇਖੂੰਗਾ,
ਤੇਰੇ ਕੋਲ ਲੱਤਾਂ ਨਹੀਂ ਤੋੜ ਦੂੰ ਮੈਂ, ਤੂੰ ਲੈ ਕੇ ਤਾਂ
ਆਹੋ,
ਮੱਛੀ ਦੇਖੂੰ।
ਬਣੀ ਮੱਛੀ।
ਅਸੀਂ ਤਾਂ ਅੱਡਾ ਹੁਣ ਕੱਦ ਕੱਢ ਲਾਂਗੇ। ਅੱਡਾ ਦੇਖਾਂਗੇ।
ਦੇਖ ਲੈ ਨਾ ਲੱਛਣ, ਦੇ ਲੈ, ਨਾਲਿਆਂ 'ਚ ਮੱਛੀਆਂ ਭਾਲਦੇ ਨੇ।
ਆਜੋ ਰਾਣੀ, ਆਜੋ ਜਾਨਕੀ ਜੀ, ਮੱਛੀ ਪਸੰਦ ਕਰਿਓ, ਆਜੋ ਮਛਲੀ ਦੇਖेंगे ਨਾਲੇ ਮੈਂ।
ਜੇ ਲਿਆਂਦੀ ਆ ਨਾ ਮੱਛੀ, ਤੇਰੀ ਧੌਣਾ ਲਾ ਦੂੰ ਤੇਰੀਆਂ ਮੈਂ।
ਬਹਿ ਜਾ ਭੌਂਕੀ ਜਾ, ਜੇ ਚੜ ਕੇ ਆ ਗਿਆ ਮੁੱਲ ਲੈ ਲਿਆ ਮੈਨੂੰ। ਆਜਾ,
ਓ
ਸਰਦਾਰ ਜੀ, ਬਹੁਤ ਪਿਆਸ ਲੱਗੀ ਹੈ।
ਮਸਾਂ ਮੌਕਾ ਮਿਲਿਆ ਯਾਰ, ਪਿਆਸ ਲੱਗੀ।
ਮੈਂ ਤੈਨੂੰ ਨਾਲ ਲੈ ਕੇ ਜਾਣਾਗਾ ਬਾਥਰੂਮ ਕਰਨ।
ਆ ਦੇਖ ਪੰਜਾਬ ਦਾ ਸਰਬਤ ਵਰਗਾ ਪਾਣੀ ਪੀ ਲੋ ਇੱਥੋਂ,
ਆਹੋ,
ਇਹ ਕੰਜਰਾ ਤਾਂ ਸੀਵਰੇਜ ਦਾ ਪਾਣੀ ਹੈ।
ਇੰਨਾ ਸੋਹਣਾ ਤਾਂ ਪਾਣੀ ਆ ਵੀ ਮਰੀ ਜਾਂਦੀ
ਨਾਲੇ 'ਚ ਆਉਂਦਾ ਤੇਰਾ
ਕਮਲਾ
ਆ।
ਪਤੰਦਰ ਜੀ ਤੇਰਾ।
ਟੱਬਰ ਆ, ਉਹਨੂੰ ਇਹੋ ਜਿਹਾ ਪਾਣੀ ਪਏਗਾ ਹੁਣ?
ਕਿੱਧਰੋਂ ਚੜਾ ਲਿਆ ਮਾਂ? ਮੈਂ ਆਖਿਆ ਸੀਗਾ ਉਹਨੂੰ ਨਹੀਂ ਚੜਾਉਣਾਗਾ।
ਪੰਜ ਦਰਿਆਵਾਂ ਦਾ ਪਾਣੀ ਇਹ, ਪੰਜ ਦਰਿਆਵਾਂ ਦਾ।
ਚਲੋ ਚਲੋ ਘਰੇ ਚਲੋ,
ਤੂੰ ਕਰਨਾ ਜਿਹੜਾ ਕੁਛ ਕਰ ਓਏ।
ਮੈਂ ਛਾਲ ਮਾਰੂ ਵਾਲਾ ਬੋਲੋਗੇ,
ਇਹਦਾ ਚੜਾ ਕੇ ਗਲਤੀ ਕਰਤੀ, ਆਪੇ ਤੁਰਿਆ ਆਉਣਾ ਭੌਂਕਦਾ ਬੱਸ ਤੇ।
ਚਲੋ ਘਰੇ। ਨਹੀਂ ਅਸੀਂ ਲੰਘ ਜਾਂਗੇ ਫੇਰ ਫਿਰਦਾ ਰਹੀ ਭੌਂਕਦਾ।
ਅਸੀਂ ਦੋਨੇ ਜੀ ਛਾਲ ਮਾਰਾਂਗੇ ਚ।
ਚੱਲ ਗੁਰਪ੍ਰੀਤ, ਆਪਾਂ ਚੱਲੀਏ, ਇਹਨੂੰ ਫਿਰਦਾ ਰਹਿੰਦੇ ਆਪੇ ਅੱਜ ਬੱਸ ਤੇ ਆਪਦੀ ਦੇ। ਚੱਲ ਚੱਲ
ਹੋਰ ਉਹੀ ਦਿਮਾਗ ਖਰਾਬ ਕਰ ਰੱਖਿਆ।
ਚੱਲ, ਅਸੀਂ ਇੱਥੇ ਲਾ ਕੇ ਵਗ ਜਾਂਗੇ।
ਤੜਕੇ ਦਾ ਨਿਕਲਿਆ ਤੂੰ ਪਹਿਲਾਂ ਤਾਂ।
ਚੱਲ ਚੱਲ ਬੈਠ, ਤੇਰੇ ਚੱਲ ਕੁੱਤੀਆਂ ਲਾਉ ਤੇਰੇ ਮੈਂ।
ਹਾਂ ਜੀ ਭਾਈ, ਅਸੀਂ ਤਾਂ ਸ਼ਾਪਿੰਗ ਬੀਬੀ ਤੁਹਾਡੇ ਨਾਲ ਵੱਧ ਕਰੀ ਆ।
ਵਧੀਆ ਭਾਈ, ਤੇਰੇ ਕੋਲ ਪੈਸੇ ਵਾਲੇ ਆ ਗਏ।
ਹਾਂ, ਬਾਹਰੋਂ ਪਾਤੇ ਇਹਦੇ ਡੈਡੀ ਨੇ ਉਧਰੋਂ।
ਹੋਰ ਪਾਤੇ ਤੇ ਪਿਓ ਨੇ।
ਹਾਂ, ਅਸੀਂ ਤਾਂ ਐਸ਼ ਕਰਦੇ ਆ।
ਨਾ ਇੱਕ ਮੈਨੂੰ ਤੂੰ ਐਂ ਦੱਸ ਓਏ, ਤੇ ਜਿੰਦਾ ਕਿਉਂ ਲੱਗ ਗਿਆ ਸੀ ਕਮਰੇ ਨੂੰ?
ਹਾਂ,
ਹਾਂ, ਅਸੀਂ ਕੋਈ ਚੀਜ਼ ਚੱਕਦੀ ਸੀ ਤੇਰੀ?
100 ਸਿਗਰਟ ਚੀਜ਼ਾਂ ਹੁੰਦੀਆਂ ਯਾਰ,
ਇਹੋ ਜਿਹਾ ਕੀ ਸਾਖ ਸੀ?
ਤੇ ਸਾਡੇ ਉੱਥੇ 100 ਚੀਜ਼ਾਂ ਪਈਆਂ ਨੇ, ਜੇ ਸਾਨੂੰ ਲੋੜ ਪੈ ਜਾਣ ਮਗਰੋਂ ਫਿਰ।
ਗੁਪਤ ਚੀਜ਼ਾਂ 100 ਹੁੰਦੀਆਂ, ਤੁਹਾਨੂੰ ਕੀ ਪਤਾ।
ਹੋਰ ਸਾਡੇ ਤਾਂ ਕੋਲ ਕੋਈ ਚੀਜ਼ ਹੀ ਹੈ ਨਹੀਂ, ਅਸੀਂ ਤਾਂ ਐਂ ਫਿਰਦੇ ਆਂਗੇ।
ਹਾਂ, ਤੁਹਾਡਾ ਪੁਰਾਣੇ ਜ਼ਮਾਨੇ 'ਚ ਵਿਆਹ ਹੋਇਆ।
ਇਹਨਾਂ ਨੇ ਪੈਸੇ ਪੂਸੇ ਨਾ ਦੇਈ ਚੱਲ, ਤੜਕੇ ਦਾ ਨਿਕਲੇਗਾ ਹੁਣ ਬੜਾ ਦੇਰ ਲਾ ਇਹ। ਪਤਾ ਇਹਨੂੰ ਪੈਸੇ ਕਿਉਂ ਦਿੰਦੀ ਹੁੰਦੀ ਆ ਇਹ?
ਮੈਂ ਕਦੋਂ ਦਿੰਨੀ ਐ ਇਹਨੂੰ ਢਾਲੇ?
ਇਹ ਕਿੱਥੋਂ ਦੇ ਦੂ ਯਾਰ, ਬਿਜਲੀ ਮਹਿਕਮੇ 'ਚ ਲੱਗੀ ਆ ਇਹ। ਤੇ ਪੈਸੇ ਨੇ
ਸਵੇਰ ਦਾ ਨਿਕਲਿਆ ਇਹਨੂੰ ਸੰਗਤ ਆਉਂਦੀ ਨਹੀਂ, ਖੇਤ ਦਾ ਕੰਮ ਤਾਂ ਕੀ ਕਰਾਉਣਾ ਹੋਈ ਗੱਲ, ਸਾਰਾ ਪੈਸੇ ਖਰਾਬ ਕਰਨ ਤੇ ਆ।
ਬੁੱਧ ਪੈਂਦੀ, SDO ਲੱਗੀ ਆ ਇਹ,
ਭਈਆ ਬਣ ਗਿਆ ਤਾਂ ਇਹਦੇ ਨਾਲ ਰਲ ਕੇ।
ਹੋਰ ਹੁਣ ਉਹਦੇ ਨਾਲ ਰਲ
ਪੈਸੇ ਦੇ ਦੂਗੀ।
ਭਰਾਵਾ ਹੁਣ ਕੰਮ ਕਰਾ ਦੇ ਨਾਲ,
ਰਲ ਕੇ ਇਹੋ ਜਿਹੀ ਹੋ ਗਿਆ।
ਆ ਤੇਰੇ ਸਾਹਮਣੇ
ਸਾਰਾ ਖਿੰਡਿਆ ਪਿਆਗਾ।
ਨਾਲੇ ਮੇਰੀ ਗੱਲ ਸੁਣ,
ਨਾ, ਤੇਰੇ ਸਾਹਮਣੇ
ਕਿਹੜਾ ਕੰਮ ਆ? ਨਾਲੇ ਆਪਾਂ ਅੱਡਾ ਹੁਣ ਜੇ ਗੱਡੀ 'ਚ ਬਹਿ ਕੇ ਆ ਗਏ, ਇਕੱਠੇ ਨਹੀਂ ਹੋ ਗਏ ਅੱਡਾ।
ਮੈਂ ਸਾਨੂੰ ਕੱਖ ਪਾ ਦੇ ਚੱਲ।
ਫਿਰ ਗੱਡੀ 'ਚ ਕਿਉਂ ਬੈਠਾ ਸੀਗਾ?
ਹਾਂ, ਉਹ ਤਾਂ ਲੋਕਾਂ ਲੱਜੋ ਚੱਲ ਆਇਆ ਹੁੰਦਾ, ਅਗਲੇ ਨੂੰ ਦਿਖਾਉਣਾ ਪੈਂਦਾ।
ਇਹ ਤਾਂ ਨਾ ਹੁਣ ਆਟਾ ਬੰਨ ਕੇ ਕੁੰਡੀ ਨਾਲ ਇਹ ਛੱਪੜਾਂ 'ਚ ਮੱਛੀਆਂ ਫੜਿਆ ਕਰੂ ਹੁਣ ਇਹ।
ਅਸੀਂ ਤਾਂ ਕਿਤੋਂ ਫੜੀਏ, ਤੁਸੀਂ ਕੀ ਲੈਣਾ ਯਾਰ।
ਨਾ ਅੱਡ ਹੋਣ ਵਾਸਤੇ ਪਹਿਲਾਂ ਤਾਂ ਮੈਨੂੰ ਉਦੋਂ ਉੱਥੇ ਕਿਉਂ ਕਹਿੰਦਾ ਸੀ ਮੈਨੂੰ ਬਿਠਾ ਲੈ ਬੀਬੀ, ਮੈਨੂੰ ਬਿਠਾ ਲੈ?
ਹਾਂ, ਫਿਰ ਕੀ ਹੋ ਗਿਆ ਹੁਣ ਇਕੱਠੇ ਹੋ ਗਏ। ਹਾਂ ਬੈਠੀ, ਹਾਂ ਸਵਾਰੀ ਚੱਲ
ਕੀ ਇਕੱਠੇ ਹੋ ਗਏ ਮੈਨੂੰ ਐ ਦੱਸੀ? ਘਰੇ ਆ ਕੇ ਤੂੰ ਮਿੰਟ 'ਚ ਹੀ ਬਦਲ ਗਿਆ।
ਨਾ ਆਉਣ ਵਾਸਤੇ ਫਿਰ ਕਿਰਾਇਆ ਵੀ ਨਹੀਂ ਰਿਹਾ ਫਿਰ।
ਚੱਲ ਜਾਨ ਕੀ ਅੰਦਰ ਜਾ। ਬੈਠੀ ਤੁਹਾਡੇ ਨਾਲ ਸਵਾਰੀ ਉੱਤਰ ਗਈ ਭਾਈ।
ਆ ਖੋਲ ਵੇ, ਭੈੜਾ ਲੱਗਦਾਗਾ।
ਤੁਸੀਂ ਆਪਦਾ ਮੰਜਾ ਇੱਧਰ ਕਰੋ ਆਪਦੇ ਥਾਂ 'ਚ ਨਾ,
ਤੇ ਇੱਧਰ ਹੀ ਹੈ ਸਾਡਾ ਤਾਂ।
ਮੈਂ ਤੈਨੂੰ ਹੁਣ ਦੇ ਦੂੰ ਪਲਾਟ ਕੱਟ ਕੇ, ਮੈਂ ਤੈਨੂੰ ਦੱਸਾਂ ਗੱਲ।
ਯਾਨੀ ਕਿ ਉੱਧਰ ਬਹਿ ਜਾਓ ਸਾਹਮਣੇ।
ਹਾਏ ਹਾਏ, ਥੱਕ ਗਈ ਭੈਣੇ ਮੈਂ ਤਾਂ।
ਅਸੀਂ ਆਖਿਆ ਨਾ ਕਾਹਨੂੰ ਕਾਹਨੂੰ
ਖੋਲ ਸਾਡਾ ਜਿੰਦਾ, ਅਸੀਂ ਖੋਲੀਏ ਨਾ ਖੋਲੀਏ,
ਤੇਰਾ ਮੁੱਲ ਤਾਂ ਵਿਹੜਾ ਇੱਥੇ, ਮੈਂ ਦੱਸਾਂ ਗੱਲ।
ਤੁਸੀਂ ਲਿਆ ਕੇ ਦਿੱਤਾ।
ਆਹ ਦੇਖ ਲੈ, ਇਹਨੂੰ ਚੜਾ ਲਿਆ ਨਾਲ,
ਚੰਗੀ ਇੱਜ਼ਤ ਕਰੀ ਇਹਨੇ।
ਇਹਨੂੰ ਪਾ ਕੇ ਦੂੰ ਹਵੇਲੀ, ਕੋਈ ਨਹੀਂ,
ਐ ਜਦੋਂ ਅਸੀਂ ਵੱਡੀ ਗੱਡੀ ਲੈ ਲਈ, ਤੁਸੀਂ 20 ਵਾਰੀ ਚੜਿਆ ਕਰੋਗੇ।
ਸਾਨੂੰ ਤਾਂ ਕੋਈ ਲੋੜ ਨਹੀਂ।
ਅੰਦਰ ਧਰ ਦੋ।
ਤੈਨੂੰ ਐ ਨਹੀਂ ਸੁਰਤ ਸੀਗੀ ਵੀ ਭੈਣ ਦੇ ਉਹ ਗੱਲ ਆ ਵੀ ਪਿੰਡ ਵੀ ਜਾਣਾਗਾ, ਕਿਰਾਏ ਵਾਸਤੇ ਪੈਸੇ ਰੱਖ ਲਾਂ 2 ਰੁਪਏ ਇੱਥੇ।
ਤੈਨੂੰ 10,000 ਦਾ ਸੂਟ ਕਿਹਾ ਸੀ, ਤੂੰ ਲਿਆ ਨਹੀਂ। ਨਾਲੇ ਐਂ ਕਰ,
सरदार जी मुझे तो यही अच्छा लगे।
ਇਹਨਾਂ ਨੂੰ ਸੁਣਦਾ ਨਹੀਂ ਐਡੀ ਦੂਰੋਂ, ਨੇੜੇ ਚੱਲ ਮੰਜਾ ਆ ਜਾ। ਨਾਲੇ ਆਪਾਂ ਕਿਉਂ ਡਰੀਏ ਇਹਨਾਂ ਤੋਂ, ਆਪਣਾ ਘਰ ਆ। ਨੇੜੇ ਕਰ, ਨੇੜੇ ਚੱਕੋ ਜੀ, ਉਠਾਓ ਆ ਜਾ। ਨਾਲੇ ਭਾਈ ਪਰਾਂ ਕਰੋ ਮੰਜਾ, ਸਾਡੇ ਪੈਲੇ ਚ ਕਿਉਂ ਬੈਠੇ ਹੋ?
ਕਿਉਂ ਅਸੀਂ ਆਪਦੇ ਕਮਰੇ ਮੂਹਰੇ ਬੈਠੇ, ਤੈਨੂੰ ਕੀ ਹੋਇਆਗਾ?
ਹਾਂ, ਇੱਥੋਂ ਆਹ ਦੇਖ, ਆਹ ਦੇਖ, ਇੰਨਾ ਫਰਕ ਆ, ਇੱਥੋਂ ਤੱਕ ਸਾਡਾ ਅੱਧਾ। ਆਹ ਦੇਖ,
ਦੇਖ ਤਾਂ ਲੈ ਕਿੰਨੀ
ਦੇਖ ਲੈ ਮੁੰਨੇ ਨਾਲ ਕਹਿੰਦਾ ਇਹ।
ਆਹ ਦੇਖ, ਐ ਮਿਣ ਕੇ ਲਾਈਨ ਮਾਰੀ ਹੋਈ ਸੀ, ਢਾਹਤੀ ਤੁਸੀਂ
ਫਾਸਲਾ ਫਿਰ।
ਨਾ ਤੂੰ ਗੱਡੀ 'ਚ ਬੈਠਣ ਵੇਲੇ ਤਾਂ ਤੂੰ ਕਿਹਾ ਨਹੀਂ
ਬੇਈਮਾਨਾਂ ਨੇ।
ਉਹ ਤਾਂ ਤੂੰ ਆਪਦਾ ਮੰਨਦਾ ਸੀ।
ਮੈਂ ਦੀ
ਨਾ ਅਸੀਂ ਤੇਰਾ ਵਿਹੜਾ ਕੀ ਚੋਲਿਆ ਤੇਰਾ ਸੀ।
ਗੱਡੀ ਦੀ ਮਿਹਣੇ ਦੇਈ ਜਾਂਦੇ ਹੋ, ਭੈਣ ਦੀ ਜਹਾਜ਼ ਚ ਲਿਆਏ ਹੋ।
ਇਹਨੂੰ ਮੈਂ ਕਹਿਣਾ ਉੱਥੇ ਤੂੜੀ ਵਾਲੀ ਸਵਾ ਦੇ ਇਹਨੂੰ,
ਮੇਰੀ ਗੱਲ ਸੁਣ ਲੈ, ਜਿੱਦੇ ਤੂੰ ਆਪਦਾ ਪਾ ਲਿਆ ਨਾ ਉਹਦੇ ਕਹਿ ਇਹ ਤੇਰਾ ਨਹੀਂ ਪਾਇਆ ਹੋਇਆ, ਤੇਰੇ ਪਿਓ ਨੇ ਪਾਇਆ।
ਜਾਣ ਕੇ ਅੰਦਰ ਸਾਂਭ ਕੇ ਆਓ ਸਮਾਨ, ਡਰਦੇ ਨਹੀਂ, ਇੱਥੇ ਪਵਾਂਗੇ ਅਸੀਂ ਤਾਂ।
ਜਮਾ ਤੀਵੀਂ ਥੱਲੇ ਲੱਗਿਆ ਹੋਇਆ ਹੁਣ।
ਹਾਂ, ਉਹ ਜਿਵੇਂ ਉਹ ਕਹਿੰਦੀ ਹੈਗੀ ਭਈਆ ਰਾਣੀ ਉਵੇਂ ਕਰਦਾ।
ਤੇਰੇ ਵਾਂਗੂ ਲੱਤਾਂ ਤਾਂ ਨਹੀਂ ਘੁੱਟਦਾ ਮੈਂ,
ਆਹੋ ਤੂੰ ਬਸ ਹੁਣ ਛੱਪੜਾਂ 'ਚ ਮੱਛੀਆਂ ਫੜਨ ਵਗ ਜਾ ਕਰੀ ਟੋਕਰੇ ਲਾ ਕੇ ਉੱਥੇ।
ਉਹ ਤਾਂ ਅਗਲੇ ਦੀ ਖੁਰਾਕ ਆ। ਤੇਰੇ ਵਾਂਗੂ ਲੱਤਾਂ ਤਾਂ ਨਹੀਂ ਘੁੱਟਦਾ ਜਨਾਨੀ ਦੀਆਂ।
ਆਪਾਂ ਤਾਂ ਕਦੇ ਕੋਈ ਨਹੀਂ ਘੁੱਟੀਆਂ, ਤੇਰੇ ਵਾਂਗੂ ਛੱਪੜਾਂ ਤੋਂ ਮੱਛੀਆਂ ਤਾਂ ਫੜਨ ਨਹੀਂ ਜਾਂਦਾ ਮੈਂ।
ਲਿਆ
ਉੱਥੇ 100 ਜਣਾ ਬੰਦਾ ਖੜ ਗਿਆ, ਗੱਡੀ ਵਾਲਾ ਵੀ ਪਤਾ ਨਹੀਂ ਖਰੇ ਮੁੰਡਾ ਕਿਤੇ ਛਾਲ ਮਾਰਦਾ ਹੈਗਾ।
ਫਿਰ ਖੁਰਾਕ ਤਾਂ ਲਿਆਉਣੀ ਆ ਭਈ ਆਪਦੇ ਜਵਾਕਾਂ ਦੀ ਖੁਰਾਕ ਤਾਂ
ਤੂੰ ਤਾਂ ਬੇਸ਼ਰਮ ਹੋਇਆ ਪਿਆਗਾ ਤੇ ਇਹਦੇ ਨਾਲ ਕੀ ਮੂੰਹ ਲੱਗਣਾਗਾ ਕਿਸੇ ਨੇ?
ਨਾ ਲੱਗੋ ਤੁਹਾਨੂੰ,
ਤੈਨੂੰ ਨਾ ਆਪਦੀ ਸ਼ਰਮ ਹੈ, ਨਾ ਤੈਨੂੰ ਆਪਦੇ ਮਾਂ ਪਿਓ ਦੀ ਸ਼ਰਮ ਹੈ।
ਤੁਹਾਨੂੰ ਕਿਹੜਾ ਕੋਈ ਬੁਲਾਉਂਦਾ?
ਇਹ ਤਾਂ ਬਿੱਲੇ ਮਾਰਾ ਵਾਂਗੂ ਨਾ ਪਾ ਕੇ ਬਗਲੀਆਂ ਇਹ ਤੜਕੇ ਲੰਘ ਜਾ ਕਰੂ, ਇਹਦਾ ਇਹਦੀ ਖੁਰਾਕ ਹੀ ਪੂਰੀ ਕਰਿਆ ਕਰੂਗਾ ਇਹ।
ਹਾਂ, ਉਹੀ ਤਾਂ ਗੱਲ ਆ। ਹੋਰ ਇਹਨੇ ਕੰਮ ਤਾਂ ਕੋਈ ਕਰਨਾ ਨਹੀਂ ਹੈਗਾ, ਖਾਣ ਨੂੰ ਮਿਲ ਜਾਂਦੇ ਨੇ ਇਹਨਾਂ ਨੂੰ।
ਇਹਦਾ ਤੁਹਾਡੀ ਨੀਤ ਆ ਭਾਈ, ਤੁਹਾਡੀ ਨੀਤ ਆਈ ਜੀ, ਸਾਡੇ ਤਾਂ ਵੱਡੇ ਬਿਜ਼ਨਸ ਹੋਣਗੇ। ਜਾਨਕੀ ਜਹਾਂ ਆਓ, ਬਿਜ਼ਨਸ ਕੀ ਬਾਤ ਕਰੇਂਗੇ।
ਕਹਿੰਦਾ ਜਾਣਕੀ ਵਾਲੇ ਉਹੀ ਲਊਗੀ ਤੇਰੀ ਜਾਣਕੀ ਵਾਲੇ ਲੈ ਲਈ ਬਿਜ਼ਨਸ ਚੰਗਾ ਕਰੇ ਹੋਏ।
ਜਾਨਕੀ ਜਹਾਂ ਆਓ,
ਪਤਾ ਨਹੀਂ ਕਿੰਨੇ ਕੁ ਰੁਪਈਏ ਲਾ ਕੇ ਆਇਆ ਹੋਊਗਾ, ਆਪਾਂ ਤਾਂ ਬਚਤ ਕਰਦੇ ਫਿਰਦੇ ਆਂਗੇ।
ਹਾਂ, ਉਹ ਤਾਂ ਚੜ੍ਹਦੇ ਤੋਂ ਚੜ੍ਹਦਾ ਸੂਟ ਪਾਉਂਦੀ ਆ।
जहाँ आओ बैठो, यहाँ बैठो। यानी कि आप वाइफ वाला रिस्पॉन्स नहीं दे रहे, मैं चाहते नहीं इसको रिस्पॉन्स दे। यानी कि आप रिस्पॉन्स नहीं दे रहे वाइफ वाला।
ਸੰਗ ਤਾਂ ਨਹੀਂ ਆਉਂਦੀ ਤੈਨੂੰ?
ਕੀ ਕਰਤਾ ਬਿਜ਼ਨਸ ਦੀ ਗੱਲ ਕਰੀ ਆ ਕੋਈ?
ਰਿਸਪੌਂਸ ਨੂੰ ਸਵਾਹ ਦੇ ਦੇ ਇਹ।
ਹਾਂ,
ਜਿਹੜਾ ਨੰਦਾ ਨਾਲ ਵਿਆਹ ਕੇ ਲਿਆਇਆ ਹੁਣ ਫਿਰ ਤਾਂ ਆਵੇ। ਮੇਰਾ ਸਾਲ ਕਿਹੜੇ ਮੁੱਲ ਦੀ ਲੈ ਕੇ ਆਇਆ ਤੂੰ?
ਤੈਨੂੰ ਤਾਂ ਆਪ ਨੌਕਰ ਲਾਈ ਰੱਖਦੀ ਆ ਕਿੰਦਰ ਜੀ।
ਪਤਾ ਨਹੀਂ ਕਿੱਥੋਂ ਲਿਆਇਆ ਕੱਢ ਕੇ ਇਹ।
ਕੌਣ ਨੌਕਰ ਲਾਈ ਰੱਖਦਾ?
ਹਾਂ, ਮੈਨੂੰ ਨੌਕਰ ਤਾਂ ਨਹੀਂ ਲਾਉਂਦੀ। ਅਸੀਂ ਤਾਂ ਬਾਈ ਬਿਜ਼ਨਸ ਕਰਾਂਗੇ, ਤੁਹਾਡੇ ਵਾਂਗੂ ਖੇਤਾਂ 'ਚ ਨਹੀਂ ਰੁਲਦੇ। ਹਾਂ,
ਆਹੋ, ਇਸ ਤਾਂ ਕੋਈ ਨਹੀਂ ਰੁਲਦੇ ਹੈਗੇ। ਤੂੰ ਲਾ ਲਈ ਕੁਲਚਾਂ ਵਾਲੀ ਰੇਹੜੀ ਉੱਥੇ।
ਕੁਲਚੇ ਵਾਲੀ ਕਿਉਂ, ਵੱਡਾ ਬਿਜ਼ਨਸ ਕਰਾਂਗੇ ਅਸੀਂ ਤਾਂ, ਮੱਛੀ ਪਕੌੜੇ ਦਾ।
ਆਹੋ,
ਕਿਉਂ ਲੜੀ ਜਾਂਦੇ ਓਏ?
ਲੜਦਾ ਕੌਣ ਆ? ਤੈਨੂੰ ਤਾਂ ਲੜਾਈ ਦੇ ਸੁਪਨੇ ਸਾਰਾ ਦਿਨ।
ਅੰਬਾਨੀ ਨਾਲ ਹੀ ਹਿੱਸਾ ਪਾਉਣ ਨੂੰ ਫਿਰਦਾ ਇਹ।
ਲੈ ਕੱਪੜੇ ਬਣਾ ਕੇ ਸੀ।
ਜਾਨਕੀ ਅੰਦਰ ਜਾਓ, ਜ਼ਿਆਦਾ ਟਾਈਮ ਨਾ ਬੈਠੋ। ਚੌਰਾ ਗਲਤ ਝਾਕਦਾ ਤੈਨੂੰ ਦੇਖਣ ਦਾ ਮਾਰਾ ਮੂਹਰੇ ਬਹਿ ਗਿਆ, ਸ਼ਰਮ ਨਹੀਂ ਮੰਨਦਾ ਨੂੰ ਤੇ ਦੀ।
ਸ਼ਰਮ ਤਾਂ ਨਹੀਂ ਆਉਂਦੀ?
ਹੋਰ ਤੇਰੀ ਤੀਵੀਂ ਨੂੰ ਦੇਖੂਗਾ ਇਹ।
ਹਾਂ,
ਉਹ ਤੈਨੂੰ ਸੰਗ ਤਾਂ ਨਹੀਂ ਆਉਂਦੀ? ਉਹਦੇ ਪਿਓ ਨੂੰ ਕੀ ਕਹਿਣਾ ਤੂੰ ਇਹ?
ਸੰਗ ਵਾਲੀ ਕੀ ਗੱਲ ਆ, ਅਸੀਂ 100 ਬਿਜ਼ਨਸ ਦੀ ਰਾਇਬਾੜੀ ਕਰਨੀ ਆ, ਉੱਤੇ ਬਹਿ ਗਏ ਚੜ ਕੇ, ਆਪਦਾ ਅੰਦਰ ਬਹਿ ਜਾਓ।
ਫਿਰ ਤੇਰਾ ਇਹ ਨਾ ਤੇਰਾ ਬਿਜ਼ਨਸ ਖੋਹਨੇ ਅਸੀਂ।
ਬਹਿ ਜਾ ਫਿਰ।
ਹਾਂ, ਤੁਹਾਡੇ ਵਾਂਗੂ ਨੀ।
ਚਾਹ ਵੀ ਧਰ ਲੋ ਯਾਰ।
ਆਹ ਦੇਖ ਲਾ,
ਆ ਪਈਦਾ ਜਾਂਦਾ ਜਾ।
ਇਹਦੇ ਡੈਡੀ ਨੂੰ ਕਹਿਤਾ ਮੈਂ ਪੈਸੇ ਪਾਊਗਾ,
ਚੌਰਾ ਗਿਆ ਤੈਨੂੰ ਹੁਣ ਇਹ।
ਇਹ ਤਾਂ ਕੁੱਤਾ ਹੈ, ਭੌਂਕੀ ਜਾਂਦਾ, ਇਹਦੀ ਕੀ ਗੱਲ ਦਾ ਗੁੱਸਾ ਕਰਨਾ, ਇਹਨੂੰ ਅਕਲ ਤਾਂ ਹੈ ਨਹੀਂ।
ਇਹਦੇ ਡੈਡੀ ਨੂੰ ਕਹਿਤਾ ਮੈਂ ਭਾਈ। ਤੁਹਾਨੂੰ ਬਾਹਲੀ ਆ,
ਇਹਨੂੰ ਮੈਂ ਕਹਿਣਾ ਐ ਕਰ ਯਾਰ, ਉੱਥੇ ਤੂੜੇ ਸੁਭਾਅ ਚ ਕੱਢ ਇਹਨੂੰ ਬਾਹਰ, ਇੱਥੇ ਗੰਦ ਪਾਈ ਜਾਂਦੇ ਅੰਦਰ ਇਹ।
ਮੈਂ ਤਾਂ ਕਹਿੰਦੀ ਇਹਨੂੰ ਕਮਰੇ ਉਧਰਲੇ ਦੇ ਦੇ ਦੋ।
ਤੁਹਾਨੂੰ ਅਕਲ ਬਾਹਲੀ ਆ।
ਆ ਹੁਣ ਉਹਦਾ ਉੱਥੇ ਲੈ ਆਪਣੇ ਉਹਦੇ ਨਾਲੇ ਤੇ ਖੜ ਗਿਆ, ਲੈ ਗੰਦੇ ਨਾਲੇ ਤੇ ਉੱਥੇ।
ਤੁਹਾਡੇ ਨਾਲ ਆਇਆ ਸੀ ਇਹ।
ਹੋਰ ਹੁਣ
ਹੋਰ ਉੱਥੇ ਕਿਰਾਏ ਨੂੰ ਪੈਸੇ ਵੀ ਨਹੀਂ ਰਹੇ ਇਹਦੇ ਕੋਲੇ।
ਇਹੋ ਜਿਹਾ ਮਲੰਗ ਸ਼ਾਪਿੰਗਾਂ ਕਰਾਉਣਗੇ ਸੀ,
ਉੱਥੇ ਕੁਦਰਤੀ ਟੱਕਰ ਗਿਆ ਸਾਨੂੰ, ਕਹਿੰਦਾ ਨਾਲ ਲੈ ਕੇ ਚੱਲੋ।
ਇਹੋ ਜਿਹੀਆਂ ਸ਼ਾਪਿੰਗਾਂ ਕਰਾਉਣਗੇ ਸੀ ਇਹ।
ਉੱਥੇ ਗਾਹ ਰਾਹ ਚ ਆਉਂਦਾ ਹੋਇਆ ਕਿ ਨਾਲੇ ਤੇ ਖੜ ਗਿਆ, ਕਹਿੰਦਾ ਕਿ ਉਹ ਕਰਨਾ, ਕਹਿੰਦਾ ਮੱਛੀ ਫੜਨੀ ਇੱਥੋਂ, ਕਹਿੰਦਾ ਲੈ।
ਉਹ ਇਹੋ ਜਿਹਾ ਕੁਛ ਹੀ ਕਰਿਆ ਕਰੋ। ਇੱਥੇ ਟੋਪੇ 'ਚ ਵਗ ਜਾ ਕਰ, ਮੱਘਰ ਹੈਗਾ ਸਾਡੇ ਪਿੰਡ ਵਾਲਾ, ਉਹਦੇ ਨਾਲ ਵਗ ਜਾ ਕਰ, ਆਪਣੇ ਪਿੰਡ ਵਾਲੇ ਮੱਘਰ ਨਾਲ।
ਉਹਦਾ ਕਿੱਦਾਂ ਦਾ ਮਰਿਆ ਹੋਇਆ? ਸ਼ਰਤ ਰੱਖ ਲੈ, ਤੈਨੂੰ ਬਾਹਲੀ ਅਕਲ ਆ, ਮੈਨੂੰ ਕਹਿੰਦਾ ਸੀ ਤਾਂ ਹੀ ਤਾਂ ਫੈਕਟਰੀਆਂ ਲਾਤੀਆਂ ਉਰੇ।
ਜੇ ਉਹ ਮਰ ਗਿਆ ਉਹਦੀ ਥਾਂ ਤੇ ਤੂੰ ਵਗ ਜਾ ਕਰ ਹੁਣ। ਉਹਦੀਆਂ ਕੁੰਡੀਆਂ ਕਾਂਡੀਆਂ ਤਾਂ ਪਈਆਂ ਹੋਣਗੀਆਂ, ਲਿਆ ਕੇ ਦੇ ਦੂੰ ਤੈਨੂੰ ਮੈਂ।
ਆਹੋ, ਵਗ ਜਾ ਕਰ, ਅਸੀਂ ਤਾਂ ਕੋਠੀ ਪਾਵਾਂਗੇ।
ਜਦੋਂ ਮਾਂ ਪਿਓ ਨੂੰ ਹੈ ਹੀ ਬੋਲ ਦਾਂਗਾ, ਹੋਰ ਨੂੰ ਤਾਂ ਤੂੰ ਫੁੱਲ ਪਾਈ ਖੜਾਂਗਾ।
ਇਹ ਨਹੀਂ ਬਾਈ ਮੇਰਾ ਪਿਓ ਰਿਹਾ, ਜਾਨਕੀ ਵਾਲਾ ਪਿਓ ਮੇਰਾ ਪਿਓ ਆ।
ਉਸੇ ਨੂੰ ਬਣਾ ਲਈ ਫਿਰ ਹੁਣ, ਇਦੋਂ ਬਾਅਦ ਕਹੀਂ ਵੀ ਨਾ।
ਹਾਂ, ਜਾਨਕੀ ਵਾਲਾ, ਜਾਨਕੀ ਵਾਲਾ ਡੈਡੀ ਸਾਡਾ ਇੱਕ ਡੈਡੀ ਆ।
ਬਾਗੀ ਉੱਥੇ ਜਾ ਤੂੰ, ਇੱਥੇ ਕਰਦਾ ਕੀ ਆ, ਮੈਨੂੰ ਇਹ ਦੱਸ ਦੇ।
ਉੱਥੇ ਵਗ ਜਾ ਫਿਰ।
ਉਹਦਾ ਹੀ ਨਹੀਂ ਪਤਾ 5 ਲੱਖ ਪਾ ਦੇ ਤਾਂ 5 ਰੁਪਏ ਨਹੀਂ ਸਰਦੇ ਸਾਨੂੰ।
ਕਿਉਂ ਦਈਏ ਅਸੀਂ?
ਬਿਜ਼ਨਸ, ਹਾਂ ਬਿਜ਼ਨਸ ਵਾਸਤੇ।
ਕੀ ਸ਼ਾਬਾਸ਼ ਦਿੰਨਾ ਤੂੰ?
ਫਿਰ ਰਹੀ ਉੱਥੇ ਪਿਆ, ਇੱਥੇ ਹੀ ਕਰਦਾ ਹੈ।
ਹਾਂ, ਕਹਿੰਦੀ ਬਿਜ਼ਨਸ ਕਰੋ, ਕਹਿੰਦੇ ਬਿਜ਼ਨਸ ਕਰ ਲਓ ਤੁਸੀਂ, ਇੱਥੇ ਖੜਾ।
ਉਹ ਕਿਉਂ ਮੱਥਾ ਮਾਰਿਆ ਇਹਦੇ ਨਾਲ ਗੁਰਪ੍ਰੀਤ?
ਮੇਰੇ ਤਾਂ ਸਿਰ ਦੁਖਣ ਲੱਗ ਗਿਆ ਭਾਈ, ਛੱਡ ਪਰੇ।
ਭਾਈ ਇੱਥੋਂ ਮੰਜਾ ਚੱਕ ਦੇ, ਭੈੜਾ ਲੱਗਦਾ ਹੈਗਾ।
ਵਗ ਜਾਓ। ਆ ਮੈਂ ਤਾਂ ਭੈੜਾ ਲੱਗੂਗੀ ਹੁਣ ਬਿਜ਼ਨਸ, ਤੁਹਾਨੂੰ ਪਤਾ ਲੱਗ ਗਿਆ ਵੀ ਖੜਾ ਕਰਨਗੇ, ਡੈਡੀ ਮੇਰਾ ਪੈਸੇ ਪਾਊ 5 ਲੱਖ।
ਜਾ ਵਗ ਜਾ, ਵਗ ਜਾ, ਭੱਜ
ਹਾਂ,
ਐ ਕਰੀ ਫਿਰ ਅੱਧੇ ਦੇ ਦੀ ਚੰਗਾ, ਜੋ ਪੰਜ ਪਤਾ ਹੁਣ ਚੰਗਾ, ਢਾਈ ਦੇ ਦੀ ਮੈਨੂੰ।
ਤੇਰੀ ਜਾਨਕੀ ਕੋਲ ਹੀ ਬਹਿ ਜਾ ਜਾ ਕੇ।
ਕਿਉਂ?
ਹਾਂ, ਕੋਈ ਨਹੀਂ, ਫੇਰ ਕਰ ਲਾਂਗੇ।
ਤੇਰਾ ਭੈਣ ਦੀ ਜ਼ੋਰ, ਤੇਰਾ ਜ਼ੋਰ ਲੱਗਿਆ।
ਤੈਨੂੰ ਦੰਦਾ ਉਹ 5 ਲੱਖ, ਫਿਰ ਤੇਰੇ ਮਲੰਗ ਦੀ ਵਿਆਹੁਣੀ ਸਾਲੇ ਨੇ।
ਟ੍ਰੇਨ ਤੇ ਤਾਂ ਮੈਂ ਲਿਆਇਆ ਜਾਨਕੀ ਨੂੰ ਚੜਾ ਕੇ।
ਜਵਾਕ
ਆਹੋ, ਫਿਰ ਨਾਲੇ 5 ਲੱਖ ਭਾਲਦਾ ਤੂੰ ਤੋਂ।
ਜਵਾਕ ਕਿਉਂ ਵੇਚਣ ਜੇ ਇੰਨੇ ਇੰਨੇ ਰੁਪਈਏ ਹੁਣ ਉਹਨਾਂ ਕੋਲ, ਮਰੀ ਜਾਂਦਾ ਭਕਾਈ ਸਾਲਾ
ਇਹ 5 ਲੱਖ ਵਾਲੇ ਹੁੰਦੇ ਇਸੇ ਨੂੰ ਵਿਆਹੁਣੀ ਸਾਲੇ ਨੇ।
ਕੁੜੀ ਚੋਦ ਦਾ ਮਿਲਾਂ
ਜਾ ਬਹਿ ਗਿਆ, ਸ਼ਰਮ ਨਹੀਂ ਸਾਡੇ ਸਾਹਮਣੇ ਕਮਰੇ ਦੇ। ਮੈਂ ਪਤਾ ਸੀ।
ਤੂੰ ਫਿਰ ਤੇਰਾ ਪਿਓ ਆ, ਤੈਨੂੰ ਸੰਗ ਤਾਂ ਨਹੀਂ ਹੋਈ ਓਏ?
ਮੈਂ ਇਹਨੂੰ ਉਠਾ ਦੇ ਇੱਥੋਂ, ਨਹੀਂ ਲੜਾਈ ਹੋ ਜੂਗੀ।
ਕਿਉਂ, ਤੈਨੂੰ ਕੀ ਕਹਿੰਦਾ ਇਹ?
ਹਾਂ, ਇਹਦਾ ਹੱਕ ਕੀ ਆ ਸਾਡੇ ਬਾਰ ਦੇ ਸਾਹਮਣੇ ਬੈਠਣ ਦਾ ਭਾਈ?
ਬੈਠੂਗਾ ਇਹ ਤਾਂ।
ਤੁਹਾਡਾ ਬਾਰ ਮੇਰਾ ਸਾਲਾ ਪਾਇਆ ਤਾਂ ਮੈਂ ਆ, ਇਹ ਤੁਹਾਡਾ ਕਾਹਦਾ ਬਾਰ ਪੈ ਗਿਆ?
ਹਾਂ, ਤੈਂ ਪਾਇਆ ਹੁਣ।
ਅੰਤ ਲਹੂ ਪੀ ਰੱਖਿਆ।
ਖੜ ਜਾ, ਆ ਜਾ ਜਾਨਕੀ, ਆ ਜਾ, ਢਾਹ ਲਈਏ ਇਹਨਾਂ ਨੂੰ, ਹਿੱਕ ਤੇ ਬਹਿ ਜਾ।
ਇਹ ਐ ਨਹੀਂ ਲੋਟ ਹੁੰਦਾ, ਇਹ ਤਾਂ ਖਾਸਾ ਕਰਨਾ ਪਊ।
ਆ ਜਾ, ਹਿੱਕ ਤੇ ਬਹਿ ਜਾ ਇਹਨਾਂ ਦੀ ਹਿੱਕ ਤੇ। ਆ ਜਾ, ਆ ਜਾ ਮੇਰੀ ਸਪੋਰਟ 'ਚ।
ਫੜ ਫੜ।
ਆ ਜਾ ਜਾਨਕੀ, ਆ ਜਾ, ਆ ਜਾ।
ਇਹਨੇ।